ਮੈਂ ਇਹ ਸੋਚਦੀ ਕਿ ਕਈ ਸ਼ੂਟ ਵਾਲੇ ਹੋਣਗੇ, ਬਟ ਇਹਨਾਂ ਨੇ ਰੀਲ ਹੀ ਕੀਤਾ ਸੀ, ਮੈਨੂੰ ਪਤਾ ਨਹੀਂ ਸੀ ਉਦੋਂ, ਨਹੀਂ ਮੈਂ ਮੈਸੇਜ ਰਿਪਲਾਈ ਨਹੀਂ ਕਰਨਾ ਸੀ।
ਹਾਂ, ਮੋਸਟਲੀ because ਮੇਰੀ ਸਿਸਟਰ 3 ਲੱਖ ਫਾਲੋਅਰ ਸੀਗੇ, ਇਹਨਾਂ ਨੂੰ ਇਦਾਂ ਸੀ ਵੀ ਕਿਸੇ ਕੁੜੀ ਨੇ ਮੈਸੇਜ ਕੀਤਾ, ਬਟ ਇਹਨਾਂ ਨੂੰ ਇਦਾਂ ਨਹੀਂ ਪਤਾ ਸੀ ਵੀ ਉਹ ਮੁੰਡੇ ਨੇ ਮੈਸੇਜ ਕੀਤਾ, ਉਹਨਾਂ ਦੇ ਭਰਾ ਨੇ। ਤੇ ਆਫਟਰ ਇਹਨਾਂ ਨੇ ਰਿਪਲਾਈ ਕੀਤਾ, ਬਟ ਇਹ ਥੋੜਾ ਬਹੁਤ ਇਗਨੋਰ ਕਰਦੇ ਸੀਗੇ ਸਟਾਰਟਿੰਗ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ।
ਕੁਛ ਨਹੀਂ, ਮੈਂ ਬਸ ਇਹੀ ਸੋਚ ਰਹੀ ਸੀ ਕਿ ਬਹੁਤ ਜ਼ਿਆਦਾ ਜਵਾਕ ਜਿਹਾ, ਉਂਝ ਦੇਖਣ ਨੂੰ ਵੱਡੇ ਲੱਗਦਾ, ਬਟ ਨੇਚਰ ਵਾਈਜ਼ ਜਵਾਕ ਹੀ ਹੈ। ਮੈਨੂੰ ਬਾਕੀ ਕੁਛ ਵੀ ਫੀਲ ਨਹੀਂ ਹੋਇਆ।
ਮੈਨੂੰ ਉਸ ਟਾਈਮ ਬਹੁਤ ਜ਼ਿਆਦਾ ਖੁਸ਼ੀ ਸੀ because ਮੈਂ ਪਹਿਲਾਂ ਹੀ ਮਤਲਬ ਵਾਇਰਲ ਹੈਗਾ ਸੀ ਇੱਕ ਤਰ੍ਹਾਂ ਦਾ, ਬਟ ਉਸ ਤੋਂ ਬਾਅਦ ਨਾ ਮੈਂ ਅਸਲ 'ਚ ਕਾਫੀ ਜ਼ਿਆਦਾ ਡਾਊਨ ਹੋ ਗਿਆ ਸੀ ਮੇਰਾ ਅਕਾਊਂਟ, because ਮੈਨੂੰ ਨਾ ਕਿਸੇ ਦਾ ਮਤਲਬ ਨਾ ਇੱਕ ਹੁੰਦਾ ਨਹੀਂ ਕਿ ਸਪੋਰਟ ਹੁੰਦੀ ਹੈ, ਮੈਨੂੰ ਮਿਲ ਨਹੀਂ ਰਹੀ ਸੀ ਕਿਸੇ ਵੱਲੋਂ ਵੀ, ਕਿਉਂਕਿ ਉਸ ਟਾਈਮ ਜਦੋਂ ਮੇਰਾ ਅਕਾਊਂਟ ਡਾਊਨ ਹੋਇਆ ਤਾਂ ਕਿਸੇ ਨੇ ਮਤਲਬ ਸਪੋਰਟ ਨਹੀਂ ਕੀਤੀ। ਜਦੋਂ ਪਿੱਤੂ ਆਈ, ਮਤਲਬ ਇਹਨੇ ਮੇਰੀ ਬਹੁਤ ਜ਼ਿਆਦਾ ਸਪੋਰਟ ਕੀਤੀ ਉਸ ਟਾਈਮ 'ਚ।
ਮੈਨੂੰ ਨਾ ਐਕਚੁਅਲੀ ਕੋਈ ਖੁਸ਼ੀ ਨਹੀਂ ਹੁੰਦੀ ਹੈਗੀ। ਜਦੋਂ ਮੇਰੀ ਦੀਪ ਨਾਲ ਪਹਿਲੀ ਵਾਰ ਹੋਈ ਸੀ, ਮੈਨੂੰ ਉਦੋਂ ਹੋਈ ਸੀ। ਉਹ ਤੋਂ ਬਾਅਦ ਮੇਰੇ ਨਾਲ ਨੋਰਮਲ ਹੋ ਗਈ ਸੀ ਕਿ ਰੀਲਾਂ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਇਹਨਾਂ ਨਾਲ ਜਦੋਂ ਪਹਿਲੀ ਰੀਲ ਮੇਰੀ ਮਿਲੀਅਨ 'ਚ ਗਈ ਸੀਗੀ, ਅਸੀਂ ਨਾ ਬਾਦੇ ਨੋਰਮਲ ਖੜੇ ਸੀਗੇ, ਉਹ ਵਾਲੀ ਰੀਲ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ, ਬਸ ਇੱਕ ਰੀਲ ਦੀ।
ਕਿ ਇਹ ਹਰ ਟਾਈਮ ਮੇਰੇ ਨਾਲ ਖੜੀ ਹੈ, ਇਹਨੇ ਮੈਨੂੰ ਇੰਨੀ ਗੱਲ ਕਹੀ ਹੋਈ ਹੈ, ਤੂੰ ਟੈਨਸ਼ਨ ਨਾ ਲੈ ਕਿਸੇ ਚੀਜ਼ ਦੀ, ਵੀ ਜਿੱਥੇ ਤੇਰੇ ਨਾਲ ਮੈਂ ਖੜੀ ਹਾਂ, ਮੈਨੂੰ ਇੰਨਾ ਪਤਾ ਜਿੱਥੇ ਮੇਰੇ ਨਾਲ ਖੜੂਗੇ ਉੱਥੇ ਮੇਰੇ ਨਾਲ ਕੋਈ ਨਹੀਂ ਖੜ ਸਕਦਾ ਹੈਗਾ ਅੱਜ ਦੇ ਤੌਰ ਦੇ ਵਿੱਚ, ਜਿੱਥੇ ਆਪਾਂ ਫਰੈਂਡਸ ਦੀ ਗੱਲ ਕਰੀਏ। ਤੇ ਘਰ ਤੋਂ ਜਾਣ ਤੋਂ ਬਾਅਦ ਅਸੀਂ ਮਤਲਬ ਹਲੇ ਅਸੀਂ ਗੇਟ ਕੋਲ ਹੈਗੇ ਸੀਗੇ, ਤੇ ਮੈਂ ਸੋਚਿਆ, ਮੈਂ ਕਿ ਕਿਵੇਂ ਨਾ ਕੋਈ ਸਿਸਟਰ ਵਾਲੀ ਰੀਲ ਬਣਾਉਣੀ ਜਿਹੜੀ ਚੱਲੇ ਯਾਰ, ਮੈਨੂੰ ਲੱਗੇ ਲੋਕ ਪਿਆਰ ਕਰਨ ਉਹ ਚੀਜ਼ ਨੂੰ, ਵੀ ਰਿਐਲਿਟੀ ਤੇ ਬਣਾਉਣੀ ਆ। ਤੇ ਉਹ ਕਹਿੰਦੇ ਆਪਣੇ ਕੋਲ ਕੋਈ ਆਈਡੀਆ ਨਹੀਂ ਹੈਗਾ। ਤੇ ਉਸ ਤੋਂ ਬਾਅਦ ਆਫਟਰ that ਉਹਨੇ ਸੋਚ ਕੇ ਮੈਨੂੰ ਦੱਸਤਾ ਵੀ ਉਹਨੂੰ ਥੋੜਾ ਬਹੁਤਾ ਮੈਂ ਚੇਂਜ ਕਰਤਾ, ਤੇ ਉਹ ਤੋਂ ਬਾਅਦ ਅਸੀਂ ਰੀਲ ਅਪਲੋਡ ਕਰਤੀ, ਤੇ ਉਹ ਮੇਰੇ ਖਿਆਲ 'ਚ ਸਿਰਫ ਇੱਕ ਦਿਨ ਦੇ ਵਿੱਚ ਵਿੱਚ ਹੀ 2 ਮਿਲੀਅਨ ਚਲੀ ਗਈ ਸੀਗੀ ਉਹ। ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਕਦੇ ਕਮੈਂਟ ਪੜ੍ਹਦਾ ਨਹੀਂਗਾ, ਚਾਹੇ ਉਹ ਪੋਜ਼ਿਟਿਵ ਹੋਵੇ ਚਾਹੇ ਨੈਗੇਟਿਵ ਹੋਵੇ। ਜਦੋਂ ਬੰਦਾ ਪੋਜ਼ਿਟਿਵ ਪੜ੍ਹਦਾ ਤਾਂ ਉਹ ਕੁਦਰਤੀ ਨਾ ਨੈਗੇਟਿਵ ਵੱਲ ਬੰਦੇ ਦਾ ਧਿਆਨ ਚਲੇ ਜਾਂਦਾ, ਤਾਂ ਉਹਦੇ ਕਰਕੇ ਨਾ ਬੰਦੇ ਦਾ ਨਾ ਮਨ ਇੱਕ ਹੋਰ ਤਰ੍ਹਾਂ ਖਰਾਬ ਹੋ ਜਾਂਦਾ ਵੀ ਯਾਰ ਅਸੀਂ ਇੱਕ ਮਿਹਨਤ ਕਰ ਰਹੇ ਹਾਂ ਤਾਂ ਲੋਕ ਨੈਗੇਟਿਵ ਕਮੈਂਟਸ ਕਰ ਰਹੇ ਨੇ, ਵੀ ਚੀਜ਼ ਹੋਣੀ ਨਹੀਂ ਚਾਹੀਦੀ। ਤਾਂ ਮੈਂ ਲੋਕ ਸਭ ਨੂੰ ਇਹੀ ਸਲਾਹ ਦਿੰਦਾ, ਇਨਫਲੂਐਂਸਰ ਜਿੰਨੇ ਵੀ ਹੈਗੇ ਨੇ, ਕਮੈਂਟ ਨਾ ਰੀਡ ਕਰਿਆ ਕਰੋ, ਉਹਦੇ ਨਾਲ ਬੰਦੇ ਦਾ ਮਨ ਖਰਾਬ ਹੁੰਦਾ ਹੈ, ਵੀ ਬੰਦਾ ਆਪਣੇ ਕੰਮ ਤੋਂ ਹਟ ਜਾਂਦਾ ਧਿਆਨ ਉਹ ਚੀਜ਼ ਤੋਂ।
ਸਟਾਰਟਿੰਗ 'ਚ ਇੱਦਾਂ ਬਹੁਤ ਫੀਲ ਹੁੰਦਾ ਸੀ ਕਿ ਮੈਨੂੰ ਲੋਕ ਇੱਦਾਂ ਕੁਛ ਬੋਲਦੇ ਆ, ਬਟ ਮੈਨੂੰ ਹੁਣ ਫੀਲ ਨਹੀਂ ਹੁੰਦਾ। ਸਟਾਰਟਅਪ ਦੇ ਵਿੱਚ ਮੈਂ ਇੱਦਾਂ ਵੀ ਸੋਚਿਆ ਸੀ ਕਿ ਮੈਂ ਅਕਾਊਂਟ ਬੰਦ ਕਰਦਾ, ਬਟ ਮੈਂ ਕੀਤਾ ਨਹੀਂ ਇਹਨਾਂ ਕਰਕੇ।
ਮੈਂ ਇੰਨੀ ਵਾਰ ਸਟੋਰੀ ਵੀ ਪਾਤੀ ਯਾਰ ਵੀ ਅਸੀਂ ਕੋਈ couple ਨਹੀਂ ਹੈਗਾ, ਸਾਡੇ ਤੇ ਜਦੋਂ ਕੁਝ ਵੀ ਨਹੀਂ ਹੈਗਾ। ਜੇ ਕੋਈ ਕੁੜੀ ਮੁੰਡਾ ਅੱਜ ਕੱਲ੍ਹ ਖੜ ਕੇ ਵੀ ਦੋ ਜਣੇ ਭੈਣ ਭਰਾ ਹੀ ਵੀਡੀਓ ਬਣਾ ਲੈਂਦੇ ਤਾਂ ਲੋਕ ਉਹ ਚੀਜ਼ ਨੂੰ ਗਲਤ ਸੋਚਦੇ ਨੇ।
ਮੈਂ ਖੁਦ ਵੀ ਇੱਕ ਰੀਲ ਪਾਈ ਸੀ ਆਪਣੇ ਭਾਈ ਦੇ ਨਾਲ, ਉੱਥੇ ਵੀ ਮੈਨੂੰ ਇੱਕ ਹੈਸ਼ਟੈਗ ਲਗਾਉਣਾ ਪਿਆ ਸੀਗਾ ਬ్రో ਵਾਲਾ, ਕਿ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਇੱਦਾਂ ਹੁੰਦਾ ਕਿ ਕੋਈ ਭੈਣ ਭਰਾ ਨੋਰਮਲੀ ਰੀਲ ਪਾ ਹੀ ਨਹੀਂ ਸਕਦਾ, ਕਿਉਂਕਿ ਸਭ ਦੀ ਸੋਚ ਹੀ ਇੱਥੇ ਤੱਕ ਰਹਿ ਗਈ ਹੈ।
ਪਹਿਲਾਂ ਮਤਲਬ ਸਪੋਰਟ ਨਹੀਂ ਕਰਦੇ ਸੀ, ਘਰ ਦੇ ਕਹਿੰਦੇ ਸੀ ਵੀ ਤੂੰ ਕਿਹੜੇ ਕੰਮਾਂ ਦੇ ਵਿੱਚ ਲੱਗ ਗਿਆ, ਕਿਉਂਕਿ ਮੇਰੇ ਜਾਂ ਨਾਨਕਿਆਂ ਵੱਲੋਂ ਜਾਂ ਦਾਦਕਿਆਂ ਵੱਲੋਂ ਕਿਸੇ ਵੱਲੋਂ ਇਹ ਕੰਮ ਸਟਾਰਟ ਨਹੀਂ ਕੀਤਾ ਸੀ ਕਿਸੇ ਨੇ। ਤੇ ਮੈਨੂੰ ਮੇਰੇ ਖਿਆਲ ਜਦੋਂ ਟਿਕਟੌਕ ਬੈਨ ਹੋਈ ਸੀ, ਉਸ ਤੋਂ ਸਾਲ ਕੁ ਪਹਿਲਾਂ ਮੈਨੂੰ ਸ਼ੌਂਕ ਚੜਿਆ ਸੀ ਮੈਂ ਵੀਡੀਓ ਬਣਾਇਆ ਕਰਾਂ। ਤੇ ਉਸ ਤੋਂ ਬਾਅਦ ਘਰ ਦੇ ਕਹਿੰਦੇ ਨਹੀਂ ਨਹੀਂ, ਤੂੰ ਕਿਹੜੇ ਕੰਮਾਂ ਦੇ ਵਿੱਚ ਲੱਗ ਰਿਹਾ, ਤਾਂ ਮੰਮਾ ਉਹਨਾਂ ਨੇ ਸਪੋਰਟ ਨਹੀਂ ਕੀਤੀ, ਬਟ ਮੈਂ ਫਿਰ ਵੀ ਲੁਕ ਲੁਕ ਕੇ ਵੀਡੀਓ ਬਣਾਈ ਜਾਂਦਾ ਸੀਗਾ। ਤੇ ਆਫਟਰ ਜਦੋਂ ਜਦੋਂ ਪੇਮੈਂਟ ਆਣੀ ਸ਼ੁਰੂ ਹੋ ਗਈ, ਇਨਕਮ ਆਣੀ ਸ਼ੁਰੂ ਹੋ ਗਈ ਇਹਦੇ Instagram ਦੇ ਥਰੂ, ਤਾਂ ਉਸ ਤੋਂ ਬਾਅਦ ਕਹਿੰਦੇ ਚਲੋ ਕੋਈ ਗੱਲ ਨਹੀਂ ਵੀ ਤੂੰ ਕਰ ਲਈ ਤਾਂ ਤੈਨੂੰ ਸਹੀ ਲੱਗਦਾ, because ਉਹਨਾਂ ਨੂੰ ਪਤਾ ਵੀ ਆਪਣਾ ਖਰਚਾ ਹੁਣ ਆਪ ਚੱਕ ਰਿਹਾ ਇਹ। ਬਾਈ ਚਾਂਸ ਕੋਈ ਰਿਸ਼ਤੇਦਾਰ ਕਹਿ ਜਾਂਦਾ ਨਾ ਵੀ ਤੁਹਾਡਾ ਮੁੰਡਾ ਗਲਤ ਕੰਮ ਹੀ ਲੱਗਿਆ ਆ, ਤੇ ਮੇਰੇ ਘਰ ਦੇ ਉਹਨੂੰ ਇੱਕ ਸਵਾਲ ਕਹਿੰਦੇ ਨੇ ਵੀ ਤੂੰ ਇਦਾਂ ਕਰ, ਇਹਦੇ ਅਕਾਊਂਟ 'ਚ 20,000 ਰੁਪਏ ਪਾ ਦਿਆ ਕਰ ਹਰ ਮੰਥ, ਹੀ ਵੀਡੀਓ ਬਣਾਉਣੀ ਛੱਡ ਦੂਗਾ।
ਚੰਗਾ ਥੋੜ੍ਹੀ ਲੱਗਦਾ ਬਾਰ ਬਾਰ ਆਪਾਂ ਸੈਡ ਸੈਡ ਸਟੋਰੀਆਂ ਪਾ ਕੇ ਲੋਕਾਂ ਨੂੰ ਦੱਸੀਏ ਕਿ ਅੱਜ ਮੈਂ ਸੈਡ ਆ, ਮੈਂ ਰੋ ਰਿਹਾ, ਜਾਂ ਫਿਰ ਮੈਂ ਹਾਈਲਾਈਟ ਬਣਾ ਦਾਂ ਉਹਦਾ, ਚੰਗਾ ਨਹੀਂ ਲੱਗਦਾ ਐਵੇਂ।
ਚਾਹੇ ਉਹ ਰੀਲਸ ਨੂੰ ਲੈ ਕੇ ਹੋਵੇ, ਚਾਹੇ ਉਹ ਸ਼ਾਰਟ ਮੂਵੀ ਨੂੰ ਲੈ ਕੇ, ਚਾਹੇ ਮੇਰੀ ਲਾਈਫ ਬਾਰੇ ਹੋਵੇ। ਜੇ ਮੈਂ ਕੁਝ ਵੀ ਮਤਲਬ ਮੈਂ ਸੈਡ ਹੁੰਦਾ ਯਾਰ ਹਨਾ, ਮੇਰਾ ਮਨ ਨਹੀਂ ਲੱਗ ਰਿਹਾ, ਤੇ ਇਹਨੇ ਮੈਨੂੰ ਸਮਝਾਉਣਾ, ਯਾਰ ਤੂੰ ਇਹ ਚੀਜ਼ ਇਦਾਂ ਨਾ ਕਰ, ਤੂੰ ਨੈਗੇਟਿਵ ਨਾ ਸੋਚਿਆ ਕਰ, ਵੀ ਤੂੰ ਇਹ ਚੀਜ਼ ਪੋਜ਼ਿਟਿਵ ਲੈ ਇਹਨੂੰ, ਤਾਂ ਚੀਜ਼ ਤੇਰੇ ਲਈ ਵਧੀਆ ਹੋਊਗੀ। ਮਤਲਬ ਹਰ ਜਗ੍ਹਾ ਮੈਨੂੰ ਸਪੋਰਟ ਪ੍ਰਨੀਤ ਹੀ ਕਰਦੀ ਆ। ਜਦੋਂ ਮੈਂ ਇਹਨੂੰ ਕਹਿੰਦਾ ਸਮ ਟਾਈਮ ਯਾਰ ਮੈਨੂੰ ਹੁਣ ਜ਼ਰੂਰੀ ਤੂੰ ਚਾਹੀਦੀ ਆ, ਚਾਹੇ ਜਿੱਥੇ ਮਰਜ਼ੀ ਹੋਵੇ ਵੀਰੇ। ਜਿਵੇਂ ਆਪਣਾ ਅੱਜ interview ਕਰਨਾ ਸੀਗਾ ਰਾਤ ਦੀ, ਤੁਹਾਨੂੰ ਪਤਾ ਹਰਪ੍ਰੀਤ ਦੀਦੀ ਨੇ ਆਉਣਾ ਸੀਗਾ, ਬਟ ਉਹਦੀ ਜਗ੍ਹਾ ਹੀ ਇਹਨੂੰ ਰਾਤ ਮੈਂ 11:30 ਮੈਸੇਜ ਕੀਤਾ, ਇਹ ਨਾਭੇ ਕੋਲ ਸੀਗੀ, ਤੇ ਇਹਨੂੰ ਮੈਂ ਮੈਸੇਜ ਕੀਤਾ, ਮੈਂ ਕਿਹਾ ਪ੍ਰਨੀਤ ਐਂ ਕਰਕੇ ਐਂ ਗੱਲ ਹੋ ਗਈ। ਕਹਿੰਦੀ ਤੂੰ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਤੂੰ ਸੋ ਜਾ ਬਸ, ਮੈਂ ਜਿੱਦਾਂ ਮਰਜ਼ੀ ਕਰਕੇ ਮਾਰਨਿੰਗ ਤੇਰੇ ਕੋਲ ਪਹੁੰਚ ਜੂੰਗੀ। ਜੇ ਕੋਈ ਵੀ ਗੱਲ ਹੋ ਜੇ ਨਾ, ਮੈਂ ਨਾ ਮਤਲਬ ਮੇਰਾ ਰੀਸੈਂਟਲੀ ਬ੍ਰੇਕਅਪ ਹੋਇਆ ਸੀ ਬੜੇ ਟਾਈਮ ਪਹਿਲਾਂ, ਤੇ ਉਸ ਤੋਂ ਬਾਅਦ ਮਤਲਬ ਮੈਂ ਡੇਲੀ ਸੈਡ ਸਟੋਰੀ ਪਾ ਦਿੰਦਾ ਹੁੰਦਾ ਇੱਕ ਜਾਂ ਦੋ। ਇਹਨੇ ਮੈਨੂੰ ਕਹਿਣਾ ਤੂੰ ਸੈਡ ਸਟੋਰੀ ਕਿਵੇਂ ਪਾਈ, ਮੈਂ ਤੈਨੂੰ ਰੀਲ ਨਹੀਂ ਬਣਾਉਣੀ ਹੈਗੀ, ਤੂੰ ਇਦਾਂ ਦਾ ਕਰੇਂਗਾ ਅੱਗੇ ਤੋਂ ਲੋਕ ਤੈਨੂੰ ਕੀ ਕਹਿਣਗੇ, ਤੂੰ ਰੋਂਦਾ ਰਹਿੰਦਾ, ਇਦਾਂ ਕਰਦਾ ਰਹਿੰਦਾ।
ਇੱਕੋ ਚੀਜ਼ ਕਹਿਣਾ ਚਾਹੂੰਗੀ, ਕਿਸੇ ਨੂੰ ਐਵੇਂ ਜੱਜ ਨਹੀਂ ਕਰਨਾ ਚਾਹੀਦਾ। ਪਹਿਲਾਂ ਉਹਨਾਂ ਦੀ ਪਰਸਨਲ ਲਾਈਫ ਦੇ ਵਿੱਚ ਜਾ ਕੇ ਦੇਖ ਲਿਆ ਕਰੋ, ਕਿਉਂਕਿ ਹਰ ਕਿਸੇ ਦੀ ਲਾਈਫ ਨੋਰਮਲ ਨਹੀਂ ਹੁੰਦੀ, ਸਭ ਦੀ ਲਾਈਫ 'ਚ ਕੁਛ ਨਾ ਕੁਛ ਚੱਲਦਾ ਹੀ ਹੁੰਦਾ। ਤੇ ਇੱਕ ਨਾ ਬੰਦਾ ਪਹਿਲਾਂ ਹੀ ਉੱਦਾਂ ਹੋਵੇ ਤੇ ਤੁਸੀਂ ਐਵੇਂ ਕੁਛ ਕਹਿ ਦਿਓ ਉਹਨਾਂ ਨੂੰ, ਫਿਰ ਉਹ ਹੋਰ ਦਿਮਾਗ ਖਰਾਬ ਹੋ ਜਾਂਦਾ।
ਤੁਸੀਂ ਤਾਂ ਕੁਝ ਕਰਨਾ ਨਹੀਂ ਹੈਗਾ ਇਦਾਂ, ਤੁਸੀਂ ਕਮੈਂਟ ਕਰ ਦੋਗੇ ਜੀ ਇੱਕ ਤਿੰਨ ਚਾਰ ਅੱਖਰਾਂ ਦੇ, ਪਰ ਉਹ ਤਿੰਨ ਚਾਰ ਅੱਖਰਾਂ ਦੇ ਕਮੈਂਟਾਂ ਕਰਕੇ ਨਾ ਕਿਸੇ ਮਤਲਬ ਜ਼ਿੰਦਗੀ ਖਰਾਬ ਹੋਈ ਦਿੱਕਤ ਨਾ ਦੀ। ਬੰਦਾ ਨਾ ਆਪਣੀ ਲਾਈਨ ਤੋਂ ਹਟ ਕੇ ਕਿਸੇ ਹੋਰ ਲਾਈਨ ਦੇ ਵਿੱਚ, ਗਲਤ ਲਾਈਨ ਦੇ ਵਿੱਚ ਨਸ਼ੇ ਦੇ ਪੈ ਜੇ ਤਾਂ ਵੀ ਲੋਕ ਮਾੜਾ ਕਹਿੰਦੇ ਨੇ, ਜੇ ਆਪਾਂ ਵੀਡੀਓ ਬਣਾਉਣਾ ਲੋਕ ਤਾਂ ਵੀ ਮਾੜਾ ਕਹਿੰਦੇ ਨੇ।
ਤੇ ਇਹਨਾਂ ਦਾ ਮੇਨ ਫੋਕਸ ਆਪਣੇ Instagram 'ਤੇ ਰਹਿੰਦਾ। ਅੱਜ ਮੈਂ ਸਟੋਰੀ ਦੇ ਵਿਊ ਦੇਖੇ ਨੇ ਕਿੰਨੇ ਹੋ ਗਏ, ਅੱਜ ਮੇਰੀ ਰੀਲ ਪਤਾ ਕਿੰਨੀ ਚੱਲ ਪਈ, ਇਹਨਾਂ ਦਾ ਇਹ ਚੀਜ਼ ਰਹਿੰਦੀ ਹੈ ਬਸ।
ਯਾਰ ਮੈਂ ਕੁਸਕੁਸ ਕਰਦੀ ਸੀਗੀ, ਠੀਕ ਆ, ਇਹਦਾ ਨਾਮ ਤਾਂ ਮੈਂ ਕੁਸਕੁਸ ਹੀ ਰੱਖਤਾ। ਇਹਦੇ ਮਤਲਬ ਮੈਨੂੰ ਪੇਰੈਂਟਸ ਵੀ ਕਹਿੰਦੇ ਨੇ ਤੂੰ ਕੁਸਕੁਸ ਬਹੁਤ ਜ਼ਿਆਦਾ ਕਰਦੀ ਆ। ਤੇ ਜਦੋਂ ਆਊਗੀ ਨਾ ਇਹ, ਮੈਂ ਕਹੂੰਗਾ ਵੀ ਤੂੰ, ਮੈਂ ਇਹ ਮੈਨੂੰ ਕਹਿੰਦੇ ਤੂੰ ਨਾ ਕਿਲੋ ਕਿਲੋ ਲੇਟ ਕਰਵਾਤਾ ਮੈਨੂੰ। ਇੱਕ ਨਾਮ ਇਹਦਾ ਮੈਂ ਕਿਲੋ ਕਿਲੋ ਰੱਖਿਆ ਹੋਇਆ। ਨਹੀਂ ਹਰੇਕ ਗੱਲ ਦੇ ਵਿੱਚ ਕਹਿਣਾ ਅੱਜ ਕਿਲੋ ਕਿਲੋ ਹਵਾ ਚੱਲ ਰਹੀ ਆ, ਅੱਜ ਮੈਂ ਕਿਲੋ ਕਿਲੋ ਭੱਜੀ ਸੀਗੀ। ਇਹਦੇ ਇਦਾਂ ਦਾ ਨਾਮ ਰੱਖਿਆ ਕੁਸਕੁਸ ਤੇ ਇੱਕ ਕਿਲੋ ਕਿਲੋ।
ਮੈਂ ਉਸ ਤੋਂ ਪਹਿਲਾਂ ਹੀ ਆ ਜਾਂਦੀ ਹਾਂ, ਬਟ ਇਹ ਨਾ ਉਹ ਟਾਈਮ 'ਤੇ ਵੀ ਨਹੀਂ ਆਉਂਦੇ। ਮੈਨੂੰ ਐਟਲੀਸਟ 2 ਘੰਟੇ ਤਾਂ ਖੜਨਾ ਹੀ ਪੈਂਦਾ ਉੱਥੇ।
ਜੀ, ਫਿਰ ਗੁੱਸਾ ਕਿੰਨਾ ਕੁ ਆਉਂਦਾ ਤੁਹਾਨੂੰ?
ਬਹੁਤ, ਮੈਂ ਬਹੁਤ ਦਿਨ ਫਿਰ ਨਾ ਪੂਰਾ ਦਿਨ ਦਾ ਪੂਰਾ ਦਿਨ ਦਾ ਮਜ਼ਾ ਹੀ ਖਰਾਬ ਕਰ ਦਿੰਦੀ ਹੁੰਦੀ ਸ਼ੂਟ 'ਤੇ।
ਵੀ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਯਾਰ ਇਹੀ ਚੀਜ਼ਾਂ ਕਰੋ, ਨਸ਼ਿਆਂ ਤੋਂ ਹਟ ਕੇ ਰੀਲਾਂ ਬਣਾ ਲਓ ਯਾਰ, ਠੀਕ ਆ, ਸ਼ਾਰਟ ਮੂਵੀ ਬਣਾ ਲਓ, ਤੁਹਾਨੂੰ ਇਹਨਾਂ ਨਾਲ ਮਤਲਬ ਪੈਸੇ ਤਾਂ ਆਉਣਗੇ, ਤੁਹਾਡੇ ਪੈਸੇ ਤਾਂ ਵੇਸਟ ਹੋਣਗੇ ਚੀਜ਼ ਤੇ, ਨਾਲ ਤੁਸੀਂ ਘਰਦਿਆਂ ਦੇ ਵੀ ਸਾਰੋਗੇ, ਨਾਲ ਤੁਹਾਡਾ ਆਪਣਾ ਚੱਲੂਗਾ ਖਰਚਾ ਵਧੀਆ।
ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੀ ਜੋੜੀ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਰਾਹੀਂ ਬਹੁਤ ਸਾਰਾ ਪਿਆਰ ਮਿਲਦਾ ਨਜ਼ਰ ਆ ਰਿਹਾ, ਪਰ ਵੀਡੀਓ ਦੇ ਵਿੱਚ ਉਹ couple ਦੇ ਤੌਰ ਤੇ ਦਿਖਦੇ ਨੇ, ਪਰ ਅਸਲ ਦੇ ਵਿੱਚ ਉਹ ਚੰਗੇ ਦੋਸਤ ਨੇ। ਉਹਨਾਂ ਦੀ ਅਸਲ ਕਹਾਣੀ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਾਡੇ channel।
Thank you so much ਵੀਰੇ।
ਤੁਹਾਡਾ ਵੀ ਸਵਾਗਤ ਹੈ ਜੀ।
Thank you, thank you.
ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਤੁਸੀਂ couple ਦੇ ਤੌਰ ਤੇ ਦੇਖਦੇ ਹੋ, ਅਸਲ ਦੇ ਵਿੱਚ ਤੁਸੀਂ ਚੰਗੇ ਦੋਸਤ ਹੋ ਜਾਂ couple ਹੋ?
ਅਸੀਂ ਅਸਲ ਦੇ ਵਿੱਚ ਚੰਗੇ ਦੋਸਤ ਹੀ ਆ ਵੀਰੇ।
ਜੀ।
ਹਾਂਜੀ, ਤੇ ਸਾਡੀ ਦੋਸਤੀ Instagram ਤੋਂ ਹੋਈ ਸੀਗੀ। ਮਤਲਬ ਮੇਰੀ ਸਿਸਟਰ ਦੇ 3 ਲੱਖ ਫਾਲੋਵਰ ਸੀਗੇ ਉਸ ਟਾਈਮ, ਤੇ ਉਹਨਾਂ ਦਾ ਅਕਾਊਂਟ ਮੈਂ ਯੂਜ਼ ਕਰਦਾ ਸੀਗਾ ਉੱਥੇ, ਤੇ ਮੈਂ ਇਹਨਾਂ ਦੀ ਕਿਸੇ ਮੁੰਡੇ ਨਾਲ ਵੀਡੀਓ ਦੇਖੀ ਸੀ, ਇਹ ਸ਼ਾਰਟ ਮੂਵੀਜ਼ ਕਰਦੇ ਨੇ ਤੇ ਰੀਲਸ ਬਣਾਉਂਦੇ ਨੇ। ਤੇ ਉਦੋਂ ਮੈਂ ਵੀਡੀਓ ਦੇਖੀ ਤਾਂ ਮੈਂ ਦੇਖਿਆ ਵੀ ਕੁੜੀ ਬਹੁਤ ਸਾਦਗੀ ਵਾਲੀ ਹੈ ਯਾਰ, ਮੈਂ ਇਹਨੂੰ ਆਪਣੀ ਰੀਲਸ ਦੇ ਵਿੱਚ ਲਵਾਂ। ਤੇ ਇਹਨਾਂ ਨੂੰ ਮੈਂ ਸਿਸਟਰ ਦੇ ਅਕਾਊਂਟ ਤੋਂ ਮੈਸੇਜ ਕੀਤਾ, ਤੇ ਆਫਟਰ that ਅਸੀਂ ਦੋਹੇ ਪਰਸਨਲ ਇੱਕ ਦੂਜੇ ਨਾਲ ਐਡ ਹੋਏ ਸੀਗੇ ਉੱਥੋਂ।
ਜੀ।
ਹਾਂਜੀ ਵੀਰੇ।
ਤੇ ਫਿਰ ਮੈਸੇਜ ਕਿਹਨਾਂ ਨੇ ਕੀਤਾ ਸੀਗਾ ਪਹਿਲੇ, ਤੁਸੀਂ ਕੀਤਾ ਸੀਗਾ ਜਾਂ ਇਹਨਾਂ ਨੇ ਕੀਤਾ ਸੀਗਾ?
ਪਹਿਲਾ ਮੈਸੇਜ ਮੈਂ ਕੀਤਾ ਸੀਗਾ। ਹਾਂਜੀ।
ਮੈਡਮ, ਜਦੋਂ ਤੁਹਾਨੂੰ ਮੈਸੇਜ ਆਇਆ ਸੀ ਕੀ ਸੋਚਿਆ ਸੀ ਤੁਸੀਂ ਉਸ ਵਕਤ?
ਮੈਂ ਇਹ ਸੋਚਦੀ ਕਿ ਕਈ ਸ਼ੂਟ ਵਾਲੇ ਹੋਣਗੇ, ਬਟ ਇਹਨਾਂ ਨੇ ਰੀਲ ਹੀ ਕੀਤਾ ਸੀ, ਮੈਨੂੰ ਪਤਾ ਨਹੀਂ ਸੀ ਉਦੋਂ, ਨਹੀਂ ਮੈਂ ਮੈਸੇਜ ਰਿਪਲਾਈ ਨਹੀਂ ਕਰਨਾ ਸੀ।
ਜੀ।
ਤੁਸੀਂ ਆਪਣੀ ID ਤੋਂ ਕਿਉਂ ਨਹੀਂ ਮੈਸੇਜ ਕੀਤਾ ਫਿਰ ਇਹਨਾਂ ਨੂੰ?
Because ਮੈਨੂੰ ਇਦਾਂ ਸੀਗਾ ਵੀ ਅੱਜ ਕੱਲ੍ਹ ਕੁੜੀਆਂ ਸਿਰਫ ਕੁੜੀਆਂ ਦਾ ਹੀ ਰਿਪਲਾਈ ਕਰ ਦਿੰਦੇ ਨੇ, ਮੁੰਡਿਆਂ ਦਾ ਘੱਟ ਰਿਪਲਾਈ ਕਰਦੇ ਨੇ, ਤਾਂ ਕਰਕੇ ਫਿਰ ਮੈਂ ਭੈਣ ਦੀ ID ਤੋਂ ਮੈਸੇਜ ਕੀਤਾ ਸੀਗਾ ਇਹਨਾਂ ਨੂੰ। ਹਾਂਜੀ ਵੀਰੇ।
ਜੀ ਮੈਡਮ, ਜਦੋਂ ਤੁਹਾਨੂੰ ਮੈਸੇਜ ਆ ਤੇ ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਕਿ ਮੈਂ ਇਹਨਾਂ ਨੂੰ ਰਿਪਲਾਈ ਨਹੀਂ ਦਿੱਤਾ ਸੀਗਾ ਜਲਦੀ, ਫਿਰ ਕਦੋਂ ਰਿਪਲਾਈ ਦਿੱਤਾ ਸੀਗਾ ਇਹਨਾਂ ਨੂੰ ਤੁਸੀਂ?
ਉਸ ਟਾਈਮ ਮੈਂ ਸ਼ੂਟ 'ਤੇ ਸੀਗੀ। ਮੈਂ ਮੇਬੀ ਤੁਹਾਡਾ ਰਿਪਲਾਈ ਘੰਟੇ ਦੇ ਵਿੱਚ ਕੀਤਾ ਸੀਗਾ ਮੇਬੀ। ਇਹਨਾਂ ਦਾ ਮੈਨੂੰ ਮੈਸੇਜ ਘੰਟੇ ਪਹਿਲਾਂ ਆਇਆ ਹੋਇਆ ਸੀ ਔਰ ਉਹ ਤੋਂ ਬਾਅਦ ਰਿਪਲਾਈ ਕਰਨ ਤੋਂ ਬਾਅਦ ਵੀ ਮੈਂ ਰਾਤ ਨੂੰ ਇਹਨਾਂ ਨੂੰ ਮੈਸੇਜ ਕੀਤਾ, ਫਿਰ ਮੈਂ ਰਿਪਲਾਈ ਨਹੀਂ ਕੀਤਾ ਉਸ ਤੋਂ ਬਾਅਦ ਵੀ।
ਜੀ ਬਾਈ ਜੀ, ਜਦੋਂ ਤੁਸੀਂ ਮੈਸੇਜ ਕੀਤਾ ਤੁਹਾਨੂੰ ਲੱਗਦਾ ਸੀ ਕਿ ਰਿਪਲਾਈ ਆ ਜਾਏਗਾ ਤੁਹਾਨੂੰ?
ਹਾਂ, ਮੋਸਟਲੀ because ਮੇਰੀ ਸਿਸਟਰ 3 ਲੱਖ ਫਾਲੋਵਰ ਸੀਗੇ, ਇਹਨਾਂ ਨੂੰ ਇਦਾਂ ਸੀ ਵੀ ਕਿਸੇ ਕੁੜੀ ਨੇ ਮੈਸੇਜ ਕੀਤਾ, ਬਟ ਇਹਨਾਂ ਨੂੰ ਇਦਾਂ ਨਹੀਂ ਪਤਾ ਸੀ ਵੀ ਉਹ ਮੁੰਡੇ ਨੇ ਮੈਸੇਜ ਕੀਤਾ, ਉਹਨਾਂ ਦੇ ਭਰਾ ਨੇ। ਤੇ ਆਫਟਰ ਇਹਨਾਂ ਨੇ ਰਿਪਲਾਈ ਕੀਤਾ, ਬਟ ਇਹ ਥੋੜਾ ਬਹੁਤ ਇਗਨੋਰ ਕਰਦੇ ਸੀਗੇ ਸਟਾਰਟਿੰਗ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ। ਹਾਂਜੀ।
ਫਿਰ ਗੱਲਬਾਤ ਕਿਸ ਤਰ੍ਹਾਂ ਸ਼ੁਰੂ ਹੋਈ ਫਿਰ ਇਕੱਠੇ ਰੀਲਸ ਬਣਾਉਣ ਦੀ?
ਇਹਨਾਂ ਨੂੰ ਪਹਿਲੀ ਵਾਰ ਜਦੋਂ ਮੈਂ ਕਿਹਾ ਆਪਾਂ ਰੀਲ ਸ਼ੂਟ ਕਰਦੀਆਂ ਨੇ, ਤੇ ਮੈਨੂੰ ਕਹਿੰਦੇ ਚਲੋ ਕੋਈ ਗੱਲ ਨਹੀਂ, ਆਪਾਂ ਰੀਲ ਕਰ ਲਾਂਗੇ ਸ਼ੂਟ। ਤੇ ਮੈਨੂੰ ਕਹਿੰਦੇ ਪੇਮੈਂਟ, ਤੇ ਮੈਂ ਕਿਹਾ ਜਿੰਨੀ ਤੁਸੀਂ ਕਹੋਗੇ ਫਿਰ ਆਪਾਂ ਨਹੀਂ ਕਰ ਦਾਂਗੇ। ਤੇ ਹੌਲੀ ਹੌਲੀ ਮਤਲਬ ਅਸੀਂ ਜਦੋਂ ਫਸਟ ਡੇ ਮਿਲੇ ਸੀਗੇ, ਤੇ ਅਸੀਂ ਫਸਟ ਟਾਈਮ ਆਪਾਂ ਪਟਿਆਲੇ ਮਿਲੇ ਸੀ ਨਾ ਮੇਬੀ, ਹਾਂ ਅਸੀਂ ਪਟਿਆਲੇ ਮਿਲੇ ਉੱਥੋਂ ਮਤਲਬ ਨਾ, ਹਾਂ, ਤੇ ਉਸ ਟਾਈਮ ਸਾਡੇ ਨਾਲ ਬੜੀ ਕਲੋਲਾਂ ਹੋਈਆਂ। ਇਹ ਮੈਨੂੰ ਕਹਿੰਦੀ ਮੈਂ ਪਟਿਆਲੇ ਰਹਿੰਦੀ ਹਾਂ, ਮੈਨੂੰ ਸਾਰਾ ਕੁਛ ਇੱਥੇ ਦਾ ਪਤਾ। ਤੇ ਆਫਟਰ that ਜਦੋਂ ਅਸੀਂ ਕਿਹਾ ਵੀ ਸਾਨੂੰ ਪਾਰਕ 'ਚ ਲੈ ਜਾਵੀ ਕਿਤੇ ਵੀ, ਮੈਨੂੰ ਪਟਿਆਲੇ ਬਾਰੇ ਇੰਨਾ ਪਤਾ ਨਹੀਂਗਾ, ਚਲ ਕਹਿੰਦੀ ਮੈਂ ਲੈ ਜਾਂਦੀ ਹਾਂ। ਤੇ ਉਸ ਤੋਂ ਬਾਅਦ ਸਾਨੂੰ ਇਹਨੇ ਸਾਰੇ ਪਟਿਆਲੇ ਘੁਮਾ ਕੇ ਅਸੀਂ ਲੁਧਿਆਣੇ ਰੀਲਾਂ ਬਣਾਈਆਂ ਕਿ ਪਟਿਆਲੇ ਤੋਂ ਖੰਨੇ ਤੋਂ, ਲੁਧਿਆਣੇ ਤੋਂ ਖੰਨੇ ਗਏ, ਖੰਨੇ ਆ ਕੇ ਰੀਲਸ ਥੋੜ੍ਹੀ ਬਹੁਤੀ ਬਣਾਈਆਂ, ਫਿਰ ਇਹਨਾਂ ਨੂੰ ਪਟਿਆਲੇ ਛੱਡਣ ਗਏ ਸੀ। ਮਤਲਬ ਇੱਕ ਦਿਨ ਪੂਰਾ ਇਹਦੇ ਰੀਲਾਂ ਬਣਾਉਂਦੇ ਲੰਘ ਗਿਆ। ਹਾਂਜੀ।
ਮੈਡਮ, ਜਦੋਂ ਪਹਿਲੀ ਰੀਲ ਤੁਸੀਂ ਇਹਨਾਂ ਦੇ ਨਾਲ ਬਣਵਾਈ ਸੀਗੀ, ਕੀ ਮਨ ਦੇ ਵਿੱਚ ਚੱਲ ਰਿਹਾ ਸੀ ਤੁਹਾਡੇ, ਕੀ ਮਾਈਂਡ ਦੇ ਵਿੱਚ ਚੱਲ ਰਿਹਾ?
ਕੁਛ ਨਹੀਂ, ਮੈਂ ਬਸ ਇਹੀ ਸੋਚ ਰਹੀ ਸੀ ਕਿ ਬਹੁਤ ਜ਼ਿਆਦਾ ਜਵਾਕ ਜਿਹਾ, ਉਂਝ ਦੇਖਣ ਨੂੰ ਵੱਡਾ ਲੱਗਦਾ ਬਟ ਨੇਚਰ ਵਾਈਜ਼ ਜਵਾਕ ਹੀ ਹੈ। ਮੈਨੂੰ ਬਾਕੀ ਕੁਛ ਵੀ ਫੀਲ ਨਹੀਂ ਹੋਇਆ।
ਤੇ ਮੈਡਮ, ਜਦੋਂ ਤੁਹਾਡੀ ਪਹਿਲੀ ਰੀਲ ਵਾਇਰਲ ਹੋਈ ਸੀਗੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਸੀ ਉਸ ਟਾਈਮ ਤੁਹਾਨੂੰ?
ਮੈਨੂੰ ਨਾ ਐਕਚੁਅਲੀ ਕੋਈ ਖੁਸ਼ੀ ਨਹੀਂ ਹੁੰਦੀ ਹੈਗੀ। ਜਦੋਂ ਮੇਰੀ ਦੀਪ ਨਾਲ ਪਹਿਲੀ ਵਾਰ ਹੋਈ ਸੀ, ਮੈਨੂੰ ਉਦੋਂ ਹੋਈ ਸੀ। ਉਹ ਤੋਂ ਬਾਅਦ ਮੇਰੇ ਨਾਲ ਨੋਰਮਲ ਹੋ ਗਈ ਸੀ ਕਿ ਰੀਲਾਂ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਇਹਨਾਂ ਨਾਲ ਜਦੋਂ ਪਹਿਲੀ ਰੀਲ ਮੇਰੀ ਮਿਲੀਅਨ 'ਚ ਗਈ ਸੀਗੀ, ਅਸੀਂ ਨਾ ਇੱਦਾਂ ਹੀ ਨੋਰਮਲ ਖੜ੍ਹੇ ਸੀਗੇ, ਉਹ ਵਾਲੀ ਰੀਲ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ, ਬਸ ਇੱਕ ਰੀਲ ਦੀ।
ਜੀ ਬਾਈ ਜੀ, ਫਿਰ ਮਾਈਂਡ ਦੇ ਵਿੱਚ ਕਿਵੇਂ ਆਉਂਦਾ, ਜਿਸ ਤਰ੍ਹਾਂ ਤੁਸੀਂ ਰੀਲਾਂ ਬਣਾਉਂਦੇ ਹੋ, ਕਨਸੈਪਟ ਕਿਵੇਂ ਮਾਈਂਡ ਦੇ ਵਿੱਚ ਆਉਂਦਾ ਹੈ ਤੁਹਾਡੇ?
ਅਸਲ ਸਾਡਾ ਫਰੈਂਡ ਹੈ ਜਸ਼ਨ ਰਾਏ ਮੁੰਡਾ, ਤੇ ਅਸੀਂ ਉਹਦੇ ਹੀ ਕਨਸੈਪਟ ਮਤਲਬ ਕਾਪੀ ਕਰ ਲੈਂਦੇ ਨੇ, ਮਤਲਬ ਥੋੜ੍ਹੇ ਬਹੁਤ ਉਹਨਾਂ ਨੂੰ ਡਿਫਰੈਂਟ ਕਰ ਲੈਂਦੇ ਹਾਂ ਚੀਜ਼ ਅਸੀਂ। ਤੇ ਉਹ ਵੀ ਰਾਈ ਸਾਨੂੰ ਕਨਸੈਪਟ ਦੱਸਦਾ ਕਿੱਦਾਂ ਕਿੱਦਾਂ ਦੇ ਕਨਸੈਪਟ ਹੁੰਦੇ ਨੇ, ਤੇ ਉਹੀ ਕਨਸੈਪਟਾਂ ਲੋਕ ਬਹੁਤ ਜ਼ਿਆਦਾ ਪਿਆਰ ਦਿੰਦੇ ਨੇ ਸਾਡੇ। ਹਾਂਜੀ।
ਬਾਈ ਜੀ, ਜਦੋਂ ਇਹਨਾਂ ਨਾਲ ਵਾਇਰਲ ਹੋਈ ਸੀ ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਸੀਗੀ ਫਿਰ ਰੀਲਸ?
ਮੈਨੂੰ ਉਸ ਟਾਈਮ ਬਹੁਤ ਜ਼ਿਆਦਾ ਖੁਸ਼ੀ ਸੀ because ਮੈਂ ਪਹਿਲਾਂ ਹੀ ਮਤਲਬ ਵਾਇਰਲ ਹੈਗਾ ਸੀ ਇੱਕ ਤਰ੍ਹਾਂ ਦਾ, ਬਟ ਉਸ ਤੋਂ ਬਾਅਦ ਨਾ ਮੈਂ ਅਸਲ 'ਚ ਕਾਫੀ ਜ਼ਿਆਦਾ ਡਾਊਨ ਹੋ ਗਿਆ ਸੀ ਮੇਰਾ ਅਕਾਊਂਟ, because ਮੈਨੂੰ ਨਾ ਕਿਸੇ ਦਾ ਮਤਲਬ ਨਾ ਇੱਕ ਹੁੰਦਾ ਨਹੀਂ ਕਿ ਸਪੋਰਟ ਹੁੰਦੀ ਹੈ, ਮੈਨੂੰ ਮਿਲ ਨਹੀਂ ਰਹੀ ਸੀ ਕਿਸੇ ਵੱਲੋਂ ਵੀ, ਕਿਉਂਕਿ ਉਸ ਟਾਈਮ ਜਦੋਂ ਮੇਰਾ ਅਕਾਊਂਟ ਡਾਊਨ ਹੋਇਆ ਤਾਂ ਕਿਸੇ ਨੇ ਮਤਲਬ ਸਪੋਰਟ ਨਹੀਂ ਕੀਤੀ। ਜਦੋਂ ਪਿੱਤੂ ਆਈ ਮਤਲਬ ਇਹਨੇ ਮੇਰੀ ਬਹੁਤ ਜ਼ਿਆਦਾ ਸਪੋਰਟ ਕੀਤੀ ਉਸ ਟਾਈਮ 'ਚ। ਹਾਂਜੀ।
ਮੈਡਮ ਫਿਰ ਕਿੰਨਾ ਕੁ ਸਾਥ ਤੁਹਾਡਾ ਦਿੰਦੇ ਨੇ? ਕਨਸੈਪਟ ਮੈਡਮ ਦਾ ਵੀ ਹੁੰਦਾ ਕੋਈ ਆਪਣਾ?
ਹਾਂਜੀ, ਮਤਲਬ ਜਦੋਂ ਸ਼ਾਰਟ ਮੂਵੀਜ਼ ਕਰਦੇ ਹਾਂ YouTube ਲਈ ਤਾਂ ਉਦੋਂ ਇਹੀ ਸਾਰੇ ਕਨਸੈਪਟ ਸੋਚਦੇ ਹੁੰਦੇ ਆ ਵੀ ਇੱਦਾਂ ਦਾ ਆਪਾਂ ਸ਼ਾਰਟ ਮੂਵੀ ਕਰਨੀ ਆ। ਬਾਕੀ ਇਹ ਹਰ ਟਾਈਮ ਮੇਰੇ ਨਾਲ ਖੜੀ ਹੈ, ਇਹਨੇ ਮੈਨੂੰ ਇੰਨੀ ਗੱਲ ਕਹੀ ਹੋਈ ਹੈ, ਤੂੰ ਟੈਨਸ਼ਨ ਨਾ ਲੈ ਕਿਸੇ ਚੀਜ਼ ਦੀ, ਵੀ ਜਿੱਥੇ ਤੇਰੇ ਨਾਲ ਮੈਂ ਖੜੀ ਹਾਂ, ਮੈਨੂੰ ਇੰਨਾ ਪਤਾ ਜਿੱਥੇ ਮੇਰੇ ਨਾਲ ਖੜੂਗੇ ਉੱਥੇ ਮੇਰੇ ਨਾਲ ਕੋਈ ਨਹੀਂ ਖੜ ਸਕਦਾ ਹੈਗਾ ਅੱਜ ਦੇ ਤੌਰ ਦੇ ਵਿੱਚ, ਜਿੱਥੇ ਆਪਾਂ ਫਰੈਂਡਸ ਦੀ ਗੱਲ ਕਰੀਏ।
ਜੀ ਮੈਡਮ, ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਕਨਸੈਪਟ ਆਉਂਦਾ? ਜਿਵੇਂ ਇਹ ਦੱਸਦੇ ਪਏ ਕਿ ਮੇਰੀ ਹੈਲਪ ਵੀ ਕਰਦੇ ਨੇ, ਕਨਸੈਪਟ ਵੀ ਇਹ ਸੋਚਦੇ ਨੇ।
ਮੈਂ ਸ਼ੋਰਟ ਮੂਵੀਜ਼ ਕਰਦੀ ਰਹਿੰਦੀ ਹਾਂ, ਸੋ ਮੈਨੂੰ ਇੰਨਾ ਕੁ ਆਈਡੀਆ ਤਾਂ ਹੈਗਾ। ਬਾਕੀ ਜਿਹੜੀਆਂ ਅੱਜ ਤੱਕ ਮੈਂ ਸ਼ੋਰਟ ਮੂਵੀਜ਼ ਕੀਤੀਆਂ ਨੇਗੀਆਂ, ਉਹਨਾਂ ਦੇ ਵਿੱਚੋਂ ਕੋਈ ਛੋਟਾ ਮੋਟਾ ਇੱਦਾਂ ਛੋਟਾ ਜਿਹਾ ਕਨਸੈਪਟ ਚੱਕ ਕੇ ਉਹਦੇ ਉੱਪਰ ਮੈਂ ਸਟੋਰੀ ਬਣਾ ਕੇ ਇਹਨਾਂ ਨੂੰ ਦੇ ਦਿੰਦੀ ਹਾਂ, ਇਹ ਉਹੀ ਸ਼ੂਟ ਕਰ ਲੈਂਦੇ ਆ।
ਜੀ ਬਾਈ ਜੀ, ਇੱਕ ਤੁਹਾਡੀ ਰੀਲਸ ਬੜੀ ਵਾਇਰਲ ਹੋ ਰਹੀ ਆ, ਘਰ ਵਾਲਾ ਆਪਣੀ ਵਾਈਫ ਦੇ ਨਾਲ ਕੁੱਟਮਾਰ ਕਰਦਾ, ਉਹਦਾ ਬ੍ਰਦਰ ਲੈਣ ਆਉਂਦਾ, ਕੀ ਇਹ ਸਾਰੀ ਉਹ ਥੋੜੀ ਦਰਸ਼ਕਾਂ ਦੇ ਨਾਲ ਵੀ ਸਾਂਝੀ ਕਰ ਦਿਓ ਕਹਾਣੀ ਉਹ।
ਹਾਂਜੀ, ਉਹ ਅਸਲ 'ਚ ਮੈਂ ਜਸ਼ਨ ਰਾਏ ਤੇ ਹਰਪ੍ਰੀਤ ਨਾਲ ਬਣਾਈ ਸੀਗੀ। ਜਸ਼ਨ ਰਾਏ ਮੇਰਾ ਬਹੁਤ ਵਧੀਆ ਫਰੈਂਡ ਆ ਤੇ ਹਰਪ੍ਰੀਤ ਕੁੜੀ ਨੂੰ ਮੈਂ ਭੈਣ ਬਣਾਇਆ ਹੋਇਆ ਆਪਣੀ। ਤੇ ਉਸ ਦਿਨ ਨਾ ਮਤਲਬ ਸਾਡੇ ਮੇਰੇ ਨਾਨਕੇ ਆਏ ਹੋਏ ਸੀਗੇ, ਸ਼ੂਟ ਕਰਨਾ ਸੀ ਕਾਂਟੀ ਨਾਲ ਉਹਨਾਂ ਨੇ। ਚਲੋ ਉਹਨਾਂ ਨੇ ਸ਼ਾਰਟ ਮੂਵੀ ਆਪਣੀ ਕੰਪਲੀਟ ਕਰ ਲਈ ਤੇ ਆਫਟਰ that ਉਸ ਤੋਂ ਬਾਅਦ ਸਾਨੂੰ ਕਹਿੰਦੇ ਵੀ ਨਾ ਵੀ ਆਪਾਂ ਹੁਣ ਚੱਲਦੇ ਹਾਂ ਘਰ ਨੂੰ। ਤੇ ਘਰ ਤੋਂ ਜਾਣ ਤੋਂ ਬਾਅਦ ਅਸੀਂ ਮਤਲਬ ਹਲੇ ਅਸੀਂ ਗੇਟ ਕੋਲ ਹੈਗੇ ਸੀਗੇ ਤੇ ਮੈਂ ਸੋਚਿਆ, ਮੈਂ ਕਿ ਕਿਵੇਂ ਨਾ ਕੋਈ ਸਿਸਟਰ ਵਾਲੀ ਰੀਲ ਬਣਾਉਣੀ ਜਿਹੜੀ ਚੱਲੇ ਯਾਰ, ਮੈਨੂੰ ਲੱਗੇ ਲੋਕ ਪਿਆਰ ਕਰਨ ਉਹ ਚੀਜ਼ ਨੂੰ, ਵੀ ਰਿਐਲਿਟੀ ਤੇ ਬਣਾਉਣੀ ਆ। ਤੇ ਉਹ ਕਹਿੰਦੇ ਆਪਣੇ ਕੋਲ ਕੋਈ ਆਈਡੀਆ ਨਹੀਂ ਹੈਗਾ। ਤੇ ਉਸ ਤੋਂ ਬਾਅਦ ਆਫਟਰ that ਉਹਨੇ ਸੋਚ ਕੇ ਮੈਨੂੰ ਦੱਸਤਾ ਵੀ ਉਹਨੂੰ ਥੋੜ੍ਹਾ ਬਹੁਤਾ ਮੈਂ ਚੇਂਜ ਕਰਤਾ ਤੇ ਉਹ ਤੋਂ ਬਾਅਦ ਅਸੀਂ ਰੀਲ ਅਪਲੋਡ ਕਰਤੀ ਤੇ ਉਹ ਮੇਰੇ ਖਿਆਲ 'ਚ ਸਿਰਫ ਇੱਕ ਦਿਨ ਦੇ ਵਿੱਚ ਵਿੱਚ ਹੀ 2 ਮਿਲੀਅਨ ਚਲੀ ਗਈ ਸੀਗੀ ਉਹ।
ਜੀ ਤੇ ਜਦੋਂ ਰੀਲਸ ਵਾਇਰਲ ਹੋਈ, ਲੋਕਾਂ ਨੇ ਪਿਆਰ ਦਿੱਤਾ, ਫਿਰ ਪੋਜ਼ਿਟਿਵ ਕਮੈਂਟ ਵੀ ਹੈ, ਫਿਰ ਉਸ ਟਾਈਮ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਸੀ ਤੁਹਾਨੂੰ?
ਐਕਚੁਅਲੀ ਮੈਂ ਨਾ ਹਮੇਸ਼ਾ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਕਦੇ ਕਮੈਂਟ ਪੜ੍ਹਦਾ ਨਹੀਂਗਾ, ਚਾਹੇ ਉਹ ਪੋਜ਼ੀਟਿਵ ਹੋਵੇ ਚਾਹੇ ਨੈਗੇਟਿਵ ਹੋਵੇ। ਜਦੋਂ ਬੰਦਾ ਪੋਜ਼ੀਟਿਵ ਪੜ੍ਹਦਾ ਤਾਂ ਉਹ ਕੁਦਰਤੀ ਨਾ ਨੈਗੇਟਿਵ ਵੱਲ ਬੰਦੇ ਦਾ ਧਿਆਨ ਚਲੇ ਜਾਂਦਾ, ਤਾਂ ਉਹਦੇ ਕਰਕੇ ਨਾ ਬੰਦੇ ਦਾ ਨਾ ਮਨ ਇੱਕ ਹੋਰ ਤਰ੍ਹਾਂ ਖਰਾਬ ਹੋ ਜਾਂਦਾ ਵੀ ਯਾਰ ਅਸੀਂ ਇੱਕ ਮਿਹਨਤ ਕਰ ਰਹੇ ਹਾਂ ਤਾਂ ਲੋਕ ਨੈਗੇਟਿਵ ਕਮੈਂਟਸ ਕਰ ਰਹੇ ਨੇ, ਵੀ ਚੀਜ਼ ਹੋਣੀ ਨਹੀਂ ਚਾਹੀਦੀ। ਤਾਂ ਮੈਂ ਲੋਕ ਸਭ ਨੂੰ ਇਹੀ ਸਲਾਹ ਦਿੰਦਾ, ਇਨਫਲੂਐਂਸਰ ਜਿੰਨੇ ਵੀ ਹੈਗੇ ਨੇ, ਕਮੈਂਟ ਨਾ ਰੀਡ ਕਰਿਆ ਕਰੋ, ਉਹਦੇ ਨਾਲ ਬੰਦੇ ਦਾ ਮਨ ਖਰਾਬ ਹੁੰਦਾ ਹੈ, ਵੀ ਬੰਦਾ ਆਪਣੇ ਕੰਮ ਤੋਂ ਹਟ ਜਾਂਦਾ ਧਿਆਨ ਉਹ ਚੀਜ਼ ਤੋਂ।
ਮੈਡਮ, ਦੇਖਿਆ ਜਾਵੇ ਤਾਂ ਕੁੜੀਆਂ ਦੇ ਸਭ ਤੋਂ ਜ਼ਿਆਦਾ ਜਦੋਂ ਤੁਸੀਂ ਨੈਗੇਟਿਵ ਕਮੈਂਟ ਪੜ੍ਹਦੇ ਹੋਣਗੇ, ਪੋਜ਼ਿਟਿਵ ਤਾਂ ਚਲੋ ਆਉਂਦੇ, ਨੈਗੇਟਿਵ ਕਮੈਂਟ ਵੀ ਆਉਂਦੇ ਨੇ, ਤੁਹਾਡੇ ਮਨ ਤੇ ਕੀ ਬੀਤਦੀ? ਕਿਉਂਕਿ ਕੁੜੀਆਂ ਦੇ ਦਿਲ ਤੇ ਜ਼ਿਆਦਾ ਗੱਲ ਲੈ ਜਾਂਦੀ ਨੇ ਕਿ ਨਹੀਂ ਪੋਜ਼ਿਟਿਵ ਕਮੈਂਟ ਆਉਂਦੇ ਨੇ ਜਾਂ ਨੈਗੇਟਿਵ ਕਮੈਂਟ ਆਉਂਦੇ ਨੇ।
ਮੈਨੂੰ ਸਟਾਰਟਿੰਗ 'ਚ ਇੱਦਾਂ ਬਹੁਤ ਫੀਲ ਹੁੰਦਾ ਸੀ ਕਿ ਮੈਨੂੰ ਲੋਕ ਇੱਦਾਂ ਕੁਛ ਬੋਲਦੇ ਆ, ਬਟ ਮੈਨੂੰ ਹੁਣ ਫੀਲ ਨਹੀਂ ਹੁੰਦਾ। ਸਟਾਰਟਅਪ ਦੇ ਵਿੱਚ ਮੈਂ ਇੱਦਾਂ ਵੀ ਸੋਚਿਆ ਸੀ ਕਿ ਮੈਂ ਅਕਾਊਂਟ ਬੰਦ ਕਰਦਾ, ਬਟ ਮੈਂ ਕੀਤਾ ਨਹੀਂ ਇਹਨਾਂ ਕਰਕੇ।
ਜੀ ਬਾਈ ਜੀ, couple ਵੀਡੀਓ ਬਣਾਉਂਦੇ ਹੋ, ਲੋਕਾਂ ਦਾ ਕੀ ਰਿਐਕਸ਼ਨ ਹੁੰਦਾ ਫਿਰ ਉਸ ਟਾਈਮ?
ਲੋਕਾਂ ਦਾ ਰਿਐਕਸ਼ਨ ਹੁੰਦਾ ਇਦਾਂ ਦਾ, ਮਤਲਬ ਉਹ ਸੋਚ ਰਹੇ ਨੇ ਵੀ ਅਸੀਂ couple ਹਾਂ, ਬਟ ਉਹ ਮੈਂ ਇੰਨੀ ਵਾਰ ਸਟੋਰੀ ਵੀ ਪਾਤੀ ਯਾਰ ਵੀ ਅਸੀਂ ਕੋਈ couple ਨਹੀਂ ਹੈਗਾ, ਸਾਡੇ ਤੇ ਜਦੋਂ ਕੁਝ ਵੀ ਨਹੀਂ ਹੈਗਾ। ਜੇ ਕੋਈ ਕੁੜੀ ਮੁੰਡਾ ਅੱਜ ਕੱਲ੍ਹ ਖੜ ਕੇ ਵੀ ਦੋ ਜਣੇ ਭੈਣ ਭਰਾ ਹੀ ਵੀਡੀਓ ਬਣਾ ਲੈਂਦੇ ਤਾਂ ਲੋਕ ਉਹ ਚੀਜ਼ ਨੂੰ ਗਲਤ ਸੋਚਦੇ ਨੇ। ਤਾਂ ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਵੱਲੋਂ ਕੋਈ ਆਪਣੇ ਮਤਲਬ ਕਮੈਂਟਸ ਨਾ ਦਿਆ ਕਰੋ, ਪਹਿਲਾਂ ਉਹਨਾਂ ਦੇ ਬਾਰੇ ਉਹਨਾਂ ਦੀ ਹਾਈਲਾਈਟਸ ਦੇਖ ਲਿਆ ਕਰੋ ਕੀ ਨੇ, ਉਹਨਾਂ ਦੀ ਸਟੋਰੀ ਕੀ ਹੈ, ਤਾਂ ਉਹਨਾਂ ਨੂੰ ਗਲਤ ਕਮੈਂਟ ਕਰਨ ਦੇ ਬਜਾਏ ਉਹਨਾਂ ਤੋਂ ਮੈਸੇਜ ਕਰਕੇ ਪੁੱਛ ਲਿਆ ਕਰੋ ਤੁਸੀਂ couple ਹੋ ਜਾਂ ਤੁਸੀਂ ਫਰੈਂਡਸ ਹੋ।
ਬਾਈ ਜੀ, ਦੋਸਤੀ ਦੇ ਵਿੱਚ ਨਾਂ ਵੀ ਰੱਖੇ ਜਾਂਦੇ ਨੇ ਇੱਕ ਦੂਜੇ ਦੇ।
ਹਾਂਜੀ ਹਾਂਜੀ ਇਹਨੇ ਤਾਂ ਮੇਰਾ ਚਲੋ ਕੋਈ ਰੱਖਿਆ ਨਹੀਂ, ਬਟ ਮੈਂ ਰੱਖੇ ਹੋਏ ਨੇ, because ਇਹਨੂੰ ਨਾ ਜਦੋਂ ਮੈਂ ਕੁਛ ਕਹਿੰਦਾ ਹੁੰਦਾ, ਮਤਲਬ ਯਾਰ ਤੂੰ ਕੀ ਕਰਦੀ ਆ, ਯਾਰ ਮੈਂ ਕੁਛ ਕੁਛ ਕਰਦੀ ਸੀਗੀ, ਠੀਕ ਆ, ਇਹਦਾ ਨਾਮ ਤਾਂ ਮੈਂ ਕੁਛ ਕੁਛ ਹੀ ਰੱਖਤਾ।
ਤੁਸੀਂ ਰੱਖੇ ਨੇ ਇੱਕ ਦੂਜੇ ਦੇ ਨਾਂ?
ਇਹਦੇ ਮਤਲਬ ਮੈਨੂੰ ਪੇਰੈਂਟਸ ਵੀ ਕਹਿੰਦੇ ਨੇ ਤੂੰ ਕੁਛ ਕੁਛ ਬਹੁਤ ਜ਼ਿਆਦਾ ਕਰਦੀ ਆ। ਤੇ ਜਦੋਂ ਆਊਗੀ ਨਾ ਇਹ, ਮੈਂ ਕਹੂੰਗਾ ਵੀ ਤੂੰ, ਮੈਂ ਇਹ ਮੈਨੂੰ ਕਹਿੰਦੇ ਤੂੰ ਨਾ ਕਿਲੋ ਕਿਲੋ ਲੇਟ ਕਰਵਾਤਾ ਮੈਨੂੰ। ਇੱਕ ਨਾਮ ਇਹਦਾ ਮੈਂ ਕਿਲੋ ਕਿਲੋ ਰੱਖਿਆ ਹੋਇਆ। ਇਹਨੇ ਹਰੇਕ ਗੱਲ ਦੇ ਵਿੱਚ ਕਹਿਣਾ ਅੱਜ ਕਿਲੋ ਕਿਲੋ ਹਵਾ ਚੱਲ ਰਹੀ ਆ, ਅੱਜ ਮੈਂ ਕਿਲੋ ਕਿਲੋ ਭੱਜੀ ਸੀਗੀ। ਇਹਦੇ ਇਦਾਂ ਦਾ ਨਾਮ ਰੱਖਿਆ ਕੁਛ ਕੁਛ ਤੇ ਇੱਕ ਕਿਲੋ ਕਿਲੋ।
ਜੀ ਮੈਡਮ, ਇਹਨਾਂ ਨੇ ਤਾਂ ਤੁਹਾਡੇ ਨਾਂ ਰੱਖ ਦਿੱਤੇ, ਤੁਸੀਂ ਇਹਨਾਂ ਦਾ ਨਾਂ ਰੱਖਿਆ ਕੋਈ?
ਮੈਨੂੰ ਕੋਈ ਨਾਮ ਹੀ ਨਹੀਂ ਸਮਝ ਆਉਂਦੀ ਕੀ ਨਾਮ ਰੱਖਾਂ। ਇੱਕ ਮੈਂ ਰੱਖਿਆ ਸੀ ਪੈਂਡਾ, ਬਟ ਮੈਂ ਖੁਦ ਹੀ ਭੁੱਲ ਜਾਂਦੀ ਕਿ ਮੈਂ ਨਾਮ ਰੱਖਿਆ ਵੀ ਹੈ ਕੋਈ। ਇਹਦੇ ਨਾਲ ਪਾਪਾ ਨੂੰ ਵਿਸ਼ਿਕਾ ਬੋਲਦੇ ਆ, ਤਾਂ ਮੈਂ ਇਹਨਾਂ ਨੂੰ ਵਿਸ਼ਿਕਾ ਹੀ ਬੋਲਦੀ ਆ।
ਜੀ, ਜਿਹੜੀਆਂ ਤੁਸੀਂ ਰੀਲਸ ਬਣਾਉਂਦੇ ਹੋ ਜਾਂ ਸ਼ਾਰਟਸ ਵੀਡੀਓ ਬਣਾਉਂਦੇ ਹੋ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਤੁਸੀਂ ਉਸ ਵੀਡੀਓ ਰਾਹੀਂ?
ਕਨਸੈਪਟ ਇੱਕ ਮੈਸੇਜ ਵਾਲੇ ਹੁੰਦੇ ਆ। ਜਿਹੜੇ ਅਸੀਂ couple ਵੀਡੀਓਜ਼ ਬਣਾਉਂਦੇ ਆ, ਉਹ ਸਾਨੂੰ ਵਧੀਆ ਲੱਗਦੀਆਂ ਕਿ ਖੁਦ ਹੀ ਆਪਣੀ ਜੋੜੀ ਸਾਨੂੰ ਬਹੁਤ ਵਧੀਆ ਲੱਗਦੀ ਆ।
ਜੀ ਬਾਈ ਜੀ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਤੁਸੀਂ?
ਵੀਰੇ, ਜਿਹੜੇ ਕਨਸੈਪਟ ਹੁੰਦੇ ਨੇ, ਮਤਲਬ ਲੋਕਾਂ ਦੀ ਤੁਸੀਂ ਰੀਲ ਸਾਡੀ ਦੇਖੀ ਹੋਊਗੀ ਕੋਈ ਨਾ ਕੋਈ, ਤਾਂ ਉਹ ਤੋਂ ਪਤਾ ਲੱਗ ਜਾਂਦਾ ਵੀ ਕੋਈ ਕਨਸੈਪਟ ਹੈ ਯਾਰ, ਅਸੀਂ ਨਾ ਰਿਐਲਿਟੀ ਚੀਜ਼ ਦਿਖਾ ਦਿੰਦੇ ਆ। ਹੁਣ ਅੱਜ ਕੱਲ੍ਹ ਲੋਕ ਕਹਿੰਦੇ ਰੀਲਾਂ ਪਾ ਦਿੰਦੇ ਆ, ਠੀਕ ਆ, ਅਸੀਂ ਸ਼ੌਂਕ ਨੂੰ ਪਾ ਰਹੇ ਆਪਾਂ, ਸਹੀ ਗੱਲ ਅਸੀਂ ਆਪਾਂ ਸ਼ੌਂਕ ਨੂੰ ਨਹੀਂ ਪਾਉਂਦੇ। ਇੱਕ ਸ਼ੌਂਕ ਵੀ ਚਲੋ ਹੈਗਾ ਚੀਜ਼ ਦਾ, ਬਟ ਸਾਨੂੰ ਮਨੀ ਵੀ ਆਉਂਦੀ, ਅਰਨ ਹੁੰਦੇ, ਠੀਕ ਹੈ, ਸਾਨੂੰ ਪੈਸੇ, ਤਾਂ ਸਾਨੂੰ ਉਹ ਚੀਜ਼ ਵਧੀਆ ਲੱਗਦੀ ਆ ਵੀ ਅਸੀਂ ਆਪਣੇ ਘਰ ਦੇ ਲਈ ਕੁਝ ਕਰ ਰਹੇ ਹਾਂ, ਠੀਕ ਆ, ਵੀ ਸਾਨੂੰ ਨਾ ਘਰ ਦੇ ਤੋਂ ਮੰਗਣ ਦੇ ਅੱਜ ਦੇ ਟਾਈਮ 'ਚ ਲੋੜ ਨਹੀਂ ਪੈਂਦੀ ਹੈਗੀ। ਵੀ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਯਾਰ ਇਹੀ ਚੀਜ਼ਾਂ ਕਰੋ, ਨਸ਼ਿਆਂ ਤੋਂ ਹਟ ਕੇ ਰੀਲਾਂ ਬਣਾ ਲਓ ਯਾਰ, ਠੀਕ ਆ, ਸ਼ਾਰਟ ਮੂਵੀ ਬਣਾ ਲਓ, ਤੁਹਾਨੂੰ ਇਹਨਾਂ ਨਾਲ ਮਤਲਬ ਪੈਸੇ ਤਾਂ ਆਉਣਗੇ, ਤੁਹਾਡੇ ਪੈਸੇ ਤਾਂ ਵੇਸਟ ਹੋਣਗੇ ਚੀਜ਼ ਤੇ, ਨਾਲ ਤੁਸੀਂ ਘਰਦਿਆਂ ਦੇ ਵੀ ਸਾਰੋਗੇ, ਨਾਲ ਤੁਹਾਡਾ ਆਪਣਾ ਚੱਲੂਗਾ ਖਰਚਾ ਵਧੀਆ।
ਮੈਡਮ, ਜਦੋਂ ਲੋਕ ਬੋਲਦੇ ਨੇ couple ਵੀਡੀਓ ਬਣਾਉਂਦੇ ਹੋ, ਜਿਸ ਤਰ੍ਹਾਂ ਬਾਈ ਜੀ ਉਹਨਾਂ ਨੇ ਦੱਸਿਆ ਕਿ ਕੋਈ ਭੈਣ ਭਰਾ ਵੀ ਬਣਾਉਂਦਾ, ਉਹਨਾਂ ਨੂੰ ਵੀ ਲੋਕ ਗਲਤ ਸੋਚ ਲੈਂਦੇ ਨੇ, ਫਿਰ ਤੁਹਾਡੇ ਮਨ ਤੇ ਕੀ ਬੀਤਦੀ ਹੈ ਉਸ ਟਾਈਮ?
ਦੱਸਿਆ ਕਿ ਮੈਨੂੰ ਪਹਿਲਾਂ ਫਰਕ ਪੈਂਦਾ ਸੀ, ਬਟ ਹੁਣ ਨਹੀਂ ਪੈਂਦਾ। ਬਟ ਮੈਂ ਇਹ ਗੱਲ ਬੋਲਦੀ ਹਾਂ ਕਿ ਅਗਰ ਨਾ ਮੈਂ ਖੁਦ ਵੀ ਇੱਕ ਰੀਲ ਪਾਈ ਸੀ ਆਪਣੇ ਭਾਈ ਦੇ ਨਾਲ, ਉੱਥੇ ਵੀ ਮੈਨੂੰ ਇੱਕ ਹੈਸ਼ਟੈਗ ਲਗਾਉਣਾ ਪਿਆ ਸੀਗਾ ਬ్రో ਵਾਲਾ, ਕਿ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਇੱਦਾਂ ਹੁੰਦਾ ਕਿ ਕੋਈ ਭੈਣ ਭਰਾ ਨੋਰਮਲੀ ਰੀਲ ਪਾ ਹੀ ਨਹੀਂ ਸਕਦਾ, ਕਿਉਂਕਿ ਸਭ ਦੀ ਸੋਚ ਹੀ ਇੱਥੇ ਤੱਕ ਰਹਿ ਗਈ ਹੈ।
ਮੈਡਮ, ਫੈਮਿਲੀ ਸਪੋਰਟ ਕਰਦੀ ਤੁਹਾਨੂੰ, ਤੁਸੀਂ ਇਹਨਾਂ ਦੇ ਨਾਲ couple ਵੀਡੀਓ ਬਣਾਉਂਦੇ ਹੋ?
ਹਾਂਜੀ, ਮੇਰੇ ਫੈਮਿਲੀ ਵਿੱਚ ਮੇਰੇ ਮੰਮਾ ਔਰ ਦੀਦੂ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਬਾਕੀ ਪੂਰੀ ਫੈਮਿਲੀ ਸਪੋਰਟ ਕਰਦੀ ਆ, ਬਟ ਮੈਨੂੰ ਕਿਸੇ ਵੱਲੋਂ ਕੋਈ ਵੀ ਹੁਣ ਤੱਕ ਕੋਈ ਇਸ਼ੂ ਕ੍ਰੀਏਟ ਨਹੀਂ ਹੋਇਆ ਕਿ ਤੂੰ ਇੱਦਾਂ ਨਹੀਂ ਕਰਨਾ, ਉੱਦਾਂ ਨਹੀਂ ਕਰਨਾ। ਮੇਰੇ ਨਾਲ ਬਹੁਤ ਫਰੈਂਡਲੀ ਰਹਿੰਦੇ ਆ।
ਜੀ, ਆਂਢ ਗੁਆਂਢ ਰਿਸ਼ਤੇਦਾਰ ਤਾਂ ਨਹੀਂ ਕੋਈ ਕਹਿੰਦਾ ਆ ਕੇ ਤੁਹਾਨੂੰ?
ਮੈਨੂੰ ਕੋਈ ਕੁਛ ਨਹੀਂ ਕਹਿੰਦਾ।
ਬਾਈ ਜੀ, ਤੁਹਾਡੀ ਫੈਮਿਲੀ ਸਪੋਰਟ ਕਰਦੀ ਹੈ ਤੁਹਾਨੂੰ ਜਦੋਂ ਤੁਸੀਂ couple ਵੀਡੀਓ ਬਣਾਉਂਦੇ ਹੋ?
ਹਾਂਜੀ ਵੀਰੇ, ਪਹਿਲਾਂ ਮਤਲਬ ਸਪੋਰਟ ਨਹੀਂ ਕਰਦੇ ਸੀ, ਘਰ ਦੇ ਕਹਿੰਦੇ ਸੀ ਵੀ ਤੂੰ ਕਿਹੜੇ ਕੰਮਾਂ ਦੇ ਵਿੱਚ ਲੱਗ ਗਿਆ, ਕਿਉਂਕਿ ਮੇਰੇ ਜਾਂ ਨਾਨਕਿਆਂ ਵੱਲੋਂ ਜਾਂ ਦਾਦਕਿਆਂ ਵੱਲੋਂ ਕਿਸੇ ਵੱਲੋਂ ਇਹ ਕੰਮ ਸਟਾਰਟ ਨਹੀਂ ਕੀਤਾ ਸੀ ਕਿਸੇ ਨੇ। ਤੇ ਮੈਨੂੰ ਮੇਰੇ ਖਿਆਲ ਜਦੋਂ ਟਿਕਟੌਕ ਬੈਨ ਹੋਈ ਸੀ, ਉਸ ਤੋਂ ਸਾਲ ਕੁ ਪਹਿਲਾਂ ਮੈਨੂੰ ਸ਼ੌਂਕ ਚੜਿਆ ਸੀ ਮੈਂ ਵੀਡੀਓ ਬਣਾਇਆ ਕਰਾਂ। ਤੇ ਉਸ ਤੋਂ ਬਾਅਦ ਘਰ ਦੇ ਕਹਿੰਦੇ ਨਹੀਂ ਨਹੀਂ, ਤੂੰ ਕਿਹੜੇ ਕੰਮਾਂ ਦੇ ਵਿੱਚ ਲੱਗ ਰਿਹਾ, ਤਾਂ ਮੰਮਾ ਉਹਨਾਂ ਨੇ ਸਪੋਰਟ ਨਹੀਂ ਕੀਤੀ, ਬਟ ਮੈਂ ਫਿਰ ਵੀ ਲੁਕ ਲੁਕ ਕੇ ਵੀਡੀਓ ਬਣਾਈ ਜਾਂਦਾ ਸੀਗਾ। ਤੇ ਆਫਟਰ ਜਦੋਂ ਜਦੋਂ ਪੇਮੈਂਟ ਆਣੀ ਸ਼ੁਰੂ ਹੋ ਗਈ, ਇਨਕਮ ਆਣੀ ਸ਼ੁਰੂ ਹੋ ਗਈ ਇਹਦੇ Instagram ਦੇ ਥਰੂ, ਤਾਂ ਉਸ ਤੋਂ ਬਾਅਦ ਕਹਿੰਦੇ ਚਲੋ ਕੋਈ ਗੱਲ ਨਹੀਂ ਵੀ ਤੂੰ ਕਰ ਲਈ ਤਾਂ ਤੈਨੂੰ ਸਹੀ ਲੱਗਦਾ, because ਉਹਨਾਂ ਨੂੰ ਪਤਾ ਵੀ ਆਪਣਾ ਖਰਚਾ ਹੁਣ ਆਪ ਚੱਕ ਰਿਹਾ ਇਹ। ਤੇ ਹੁਣ ਮਤਲਬ ਫੈਮਿਲੀ ਮੇਰੀ ਸਪੋਰਟ ਕਰਨ ਲੱਗ ਗਈ। ਬਾਈ ਚਾਂਸ ਕੋਈ ਰਿਸ਼ਤੇਦਾਰ ਕਹਿ ਜਾਂਦਾ ਨਾ ਵੀ ਤੁਹਾਡਾ ਮੁੰਡਾ ਗਲਤ ਕੰਮ ਹੀ ਲੱਗਿਆ ਹੋਇਆ, ਤੇ ਮੇਰੇ ਘਰ ਦੇ ਉਹਨੂੰ ਇੱਕ ਸਵਾਲ ਕਹਿੰਦੇ ਨੇ ਵੀ ਤੂੰ ਇਦਾਂ ਕਰ, ਇਹਦੇ ਅਕਾਊਂਟ 'ਚ 20,000 ਰੁਪਏ ਪਾ ਦਿਆ ਕਰ ਹਰ ਮੰਥ, ਇਹ ਵੀਡੀਓ ਬਣਾਉਣੀ ਛੱਡ ਦੂਗਾ।
ਹਾਂਜੀ।
ਜੀ ਬਾਈ ਜੀ, ਕੰਮ ਕਰਦੇ ਹੋ ਜਾਂ ਸਟੱਡੀ ਵਗੈਰਾ ਵੀ ਕਰਦੇ ਹੋ ਤੁਸੀਂ?
ਐਕਚੁਅਲੀ ਮੈਂ ਸਟੱਡੀ ਕੀਤੀ, ਪਲੱਸ 2 ਕਰ ਰਿਹਾ ਸੀ। ਆਫਟਰ that ਹੁਣ ਮੈਂ ਆਇਲਸ ਕੀਤੀ ਸੀਗੀ ਤੇ ਹੁਣ ਮੇਰੀ ਫਾਈਲ ਅਪਲਾਈ ਹੋਈ ਹੋਈ ਆ।
ਜੀ।
ਹਾਂਜੀ।
ਤੇ ਫਿਰ ਬਾਈ ਜੀ, ਮੈਨੇਜ ਕਿਵੇਂ ਕਰਦੇ ਹੋ ਸਾਰਾ ਕੁਝ, ਰੀਲਸ ਵੀ ਬਣਾਉਣੀ, ਫਿਰ ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਕਿ ਮੈਂ ਸਟੱਡੀ ਵੀ ਕਰਦਾ ਜਾਂ ਆਈਲੈਟਸ ਵੀ ਕਰਦਾ ਸੀਗਾ, ਫਿਰ ਕਿਵੇਂ ਮੈਨੇਜ ਕਰਦੇ ਹੋ?
ਉਸ ਟਾਈਮ ਦੇ ਵਿੱਚ ਇਦਾਂ ਹੁੰਦਾ ਸੀਗਾ, ਮੈਂ ਸਿਰਫ ਸ਼ੂਟ ਲਈ ਇੱਕ ਦਿਨ ਕੱਢਦਾ ਸੀਗਾ, ਜਿੱਦਾਂ ਸੰਡੇ ਦੇ ਵਿੱਚ ਲਾ ਕੇ ਚਲੋ ਅਸੀਂ 40-50 ਰੀਲਾਂ ਕੱਢ ਲੈਂਦੇ ਹੁੰਦੇ ਸੀਗੇ ਇੱਕ ਦਿਨ ਦੇ ਵਿੱਚ, ਵੀ ਮੈਨੂੰ 1 ਜਾਂ 2 ਮਹੀਨੇ ਪਰੇਸ਼ਾਨੀ ਨਾ ਹੋਵੇ ਚੀਜ਼ ਦੀ।
ਜੀ।
ਹਾਂਜੀ।
ਮੈਡਮ, ਤੁਸੀਂ ਸਟੱਡੀ ਕਰਦੇ ਹੋ ਜਾਂ ਜੋਬ ਵਗੈਰਾ ਕਰਦੇ ਹੋ?
ਮੈਂ ਸਟੱਡੀ ਕਰ ਰਹੀ ਹਾਂ, ਨਾਲ ਸ਼ੂਟਸ ਕਰ ਰਹੀ ਹਾਂ, ਕੋਈ ਜੋਬ ਨਹੀਂ ਕਰ ਰਹੀ।
ਜੀ। ਫਿਰ ਮੈਡਮ, ਕਿਵੇਂ ਮੈਨੇਜ ਕਰਦੇ ਹੋ, ਸਟੱਡੀ ਵੀ ਕਰਦੇ ਹੋ, ਫਿਰ ਰੀਲਸ ਵਗੈਰਾ ਵੀ ਬਣਾਉਂਦੇ, ਵੀਡੀਓਸ ਵੀ ਬਣਾਉਂਦੇ ਹੋ?
ਪਹਿਲਾਂ ਮੈਂ ਜ਼ਿਆਦਾ ਆਪਣਾ ਧਿਆਨ ਸਟੱਡੀ ਵੱਲ ਦਿੱਤਾ ਕਿਉਂਕਿ ਉਦੋਂ ਮੈਂ ਸਕੂਲ 'ਚ ਹੁੰਦੀ ਸੀਗੀ, ਉਦੋਂ ਮੈਂ ਸ਼ੂਟ ਘੱਟ ਕਰਦੀ ਸੀ। ਹੁਣ ਮੈਂ ਕਾਲਜ 'ਚ ਹਾਂ, ਇਸ ਲਈ ਮੈਂ ਕਾਲਜ 'ਚ ਮਤਲਬ ਟੀਚਰਸ ਨਾਲ ਗੱਲ ਕੀਤੀ ਹੋਈ ਹੈ। ਮੈਂ ਆਪਣਾ ਸਾਰਾ ਸਟੱਡੀ ਦਾ ਜੋ ਵੀ ਮਟੀਰੀਅਲ ਉਹ ਮੈਂ ਔਨਲਾਈਨ ਕਰਦੀ ਹਾਂ, ਬਾਕੀ ਆਪਣੇ ਸ਼ੂਟਸ ਮੈਂ ਰੈਗੂਲਰ ਕੰਟੀਨਿਊ ਕੀਤੇ ਪਏ ਆ।
ਜੀ ਜੀ। ਬਾਈ ਜੀ, ਕਿੰਨੇ ਟੀਮ ਮੈਂਬਰ ਤੁਸੀਂ ਕੰਮ ਕਰਦੇ ਹੋ?
ਸਾਡੀ ਟੀਮ ਦੇ ਵਿੱਚ ਹੈਗਾ ਮਿਨੀਮਮ ਤਾਂ ਅਸੀਂ 3 ਜਣੇ ਆ, ਮੈਂ, ਕੋਮਲ ਤੇ ਪ੍ਰਨੀਤ। ਬਟ ਜਦੋਂ ਅਸੀਂ ਮਤਲਬ ਇਕੱਠੇ ਕੰਮ ਕਰਦੇ, ਜਿੱਦਾਂ ਸਾਡੀ ਮਤਲਬ ਇੱਕ ਅਲੱਗ ਟੀਮ ਸਾਡੀ ਹੈਗੀ ਆ ਹੋਰ, ਉਹਦੇ ਵਿੱਚ ਜਸ਼ਨ ਰਾਏ ਹੈ, ਹਰਪ੍ਰੀਤ ਸਿੱਧੂ ਹੈ, ਕੁੜੀ ਮਹਿਕ ਹੈ ਤੇ ਆਪਣਾ ਹੈਗਾ ਪ੍ਰਵਿੰਦਰ ਹੈ ਤੇ ਇੱਕ ਮੁੰਡਾ ਦੀਪ ਹੈ। ਮਤਲਬ ਜਦੋਂ ਅਸੀਂ ਕੋਈ ਵੱਡਾ ਕਨਸੈਪਟ ਬਣਾਉਣਾ ਹੁੰਦਾ ਕੁਛ ਅਲੱਗ ਤਰੀਕੇ ਨਾਲ, ਫਿਰ ਅਸੀਂ ਇੱਕ ਦਿਨ ਸਾਰੇ ਮਿਲ ਲੈਂਦੇ ਹਾਂ ਤੇ ਸਾਰੇ ਅਸੀਂ ਕਨਸੈਪਟ ਅਲੱਗ-ਅਲੱਗ ਬਣਾ ਲੈਂਦੇ ਹਾਂ। ਇੱਕ ਮੁੰਡਾ ਸਾਡੀ ਟੀਮ 'ਚ ਨਵਾਂ ਆਇਆ ਜਿਹਦਾ ਨਾਮ ਹੈਗਾ ਜਫਰ।
ਜੀ। ਸਭ ਤੋਂ ਜ਼ਿਆਦਾ ਸਪੋਰਟ ਤੁਹਾਨੂੰ ਕੌਣ ਕਰਦਾ ਵਾ?
ਹਾਂਜੀ। ਸਭ ਤੋਂ ਜ਼ਿਆਦਾ ਸਪੋਰਟ ਮੈਂ ਪਹਿਲਾਂ ਜਿੱਦਾਂ ਦੱਸਿਆ ਸੀਗਾ, ਹੁਣ ਪ੍ਰਨੀਤ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੀ ਹਰ ਚੀਜ਼ ਦੇ ਵਿੱਚ, ਚਾਹੇ ਉਹ ਰੀਲਸ ਨੂੰ ਲੈ ਕੇ ਹੋਵੇ, ਚਾਹੇ ਉਹ ਸ਼ਾਰਟ ਮੂਵੀ ਨੂੰ ਲੈ ਕੇ, ਚਾਹੇ ਮੇਰੇ ਲਾਈਫ ਬਾਰੇ ਹੋਵੇ। ਜੇ ਮੈਂ ਕੁਛ ਵੀ ਮਤਲਬ ਮੈਂ ਸੈਡ ਹੁੰਦਾ ਯਾਰ ਹੈ ਨਾ, ਮੇਰਾ ਮਨ ਨਹੀਂ ਲੱਗ ਰਿਹਾ, ਤੇ ਇਹਨੇ ਮੈਨੂੰ ਸਮਝਾਉਣਾ, ਯਾਰ ਤੂੰ ਇਹ ਚੀਜ਼ ਇੱਦਾਂ ਨਾ ਕਰ, ਤੂੰ ਨੈਗੇਟਿਵ ਨਾ ਸੋਚਿਆ ਕਰ, ਵੀ ਤੂੰ ਇਹ ਚੀਜ਼ ਪੋਜ਼ੀਟਿਵ ਲੈ ਇਹਨੂੰ, ਤਾਂ ਚੀਜ਼ ਤੇਰੇ ਲਈ ਵਧੀਆ ਹੋਊਗੀ। ਮਤਲਬ ਹਰ ਜਗ੍ਹਾ ਮੈਨੂੰ ਸਪੋਰਟ ਪ੍ਰਨੀਤ ਹੀ ਕਰਦੀ ਆ।
ਜੀ। ਮੈਡਮ, ਇਹਨਾਂ ਨੇ ਤਾਂ ਦੱਸਤਾ ਤੁਸੀਂ ਇਹਨਾਂ ਨੂੰ ਸਪੋਰਟ ਕਰਦੇ ਹੋ, ਤੁਹਾਨੂੰ ਸਪੋਰਟ ਕੌਣ ਕਰਦਾ ਹੈ?
ਮੈਨੂੰ ਵੀ ਸਪੋਰਟ ਇਹੀ ਕਰਦੇ ਆ।
ਜੀ, ਯਾਨੀ ਕਿ ਚੰਗੇ ਦੋਸਤ ਹੋ ਤੁਸੀਂ ਇੱਕ ਦੂਜੇ ਦੇ ਨਾਲ, ਯਾਨੀ ਕਿ ਸਪੋਰਟ ਕਰਦੇ ਹੋ।
ਵਧੀਆ ਬੌਂਡਿੰਗ ਬਣਾ ਰੱਖੀ ਹੈ ਮੈਂਨੇ ਇਹਨਾਂ ਨਾਲ, ਇਹਨਾਂ ਦੀ ਫੈਮਿਲੀ ਨਾਲ ਵੀ।
ਜੀ। ਤੇ ਦੋਨਾਂ ਦੇ ਵਿੱਚੋਂ ਲੜਾਕੂ ਕੌਣ ਆ ਦੋਸਤ?
ਲੜਾਕੂ ਇਹ ਹੈ।
ਜੀ।
ਜੇ ਕੋਈ ਵੀ ਗੱਲ ਹੋ ਜੇ ਨਾ, ਮੈਂ ਨਾ ਮਤਲਬ ਮੇਰਾ ਰੀਸੈਂਟਲੀ ਬ੍ਰੇਕਅਪ ਹੋਇਆ ਸੀ ਥੋੜ੍ਹੇ ਟਾਈਮ ਪਹਿਲਾਂ, ਤੇ ਉਸ ਤੋਂ ਬਾਅਦ ਮਤਲਬ ਮੈਂ ਡੇਲੀ ਸੈਡ ਸਟੋਰੀ ਪਾ ਦਿੰਦਾ ਉਹਨੇ ਇੱਕ ਜਾਂ ਦੋ। ਇਹਨੇ ਮੈਨੂੰ ਕਹਿਣਾ ਤੂੰ ਸੈਡ ਸਟੋਰੀ ਕਿਉਂ ਪਾਈ, ਮੈਂ ਤੈਨੂੰ ਰੀਲ ਨਹੀਂ ਬਣਾਉਣੀ ਹੈਗੀ, ਤੂੰ ਇੱਦਾਂ ਦਾ ਕਰੇਂਗਾ ਅੱਗੇ ਤੋਂ ਲੋਕ ਤੈਨੂੰ ਕੀ ਕਹਿਣਗੇ, ਤੂੰ ਰੋਂਦਾ ਰਹਿੰਦਾ, ਇੱਦਾਂ ਕਰਦਾ ਰਹਿੰਦਾ। ਜਦੋਂ ਮਤਲਬ ਮੇਰਾ ਮਨ ਨਹੀਂ ਕੁਛ ਕਰਦਾ ਨਾ ਕੁਛ ਕਰਨ ਨੂੰ, ਫਿਰ ਮੈਂ ਸੈਡ ਸਟੋਰੀ ਦੇਖਦਾ, ਰੀਲਾਂ ਦੇਖਦਾ ਏ, ਤੇ ਮੈਂ ਉਹਨੂੰ ਸਟੋਰੀ ਦੇ ਵਿੱਚ ਪਾ ਦਿੰਦਾ। ਇਹਦਾ ਮੈਨੂੰ ਨਾ ਸਟੋਰੀ ਦੇਖਣ ਤੋਂ ਬਾਅਦ ਹੀ ਉਸੇ ਟਾਈਮ ਕਾਲ ਆ ਜਾਂਦੀ, ਤੂੰ ਕਿਉਂ ਪਾਈ ਹੈ, ਡਿਲੀਟ ਕਰ ਇਹਨੂੰ ਹੁਣੀ। ਇਹਨੇ ਫਿਰ ਮੇਰੇ ਨਾਲ ਜਾਂ 1 ਜਾਂ 2 ਘੰਟੇ ਨੇ ਬੋਲਣਾ ਨੀਗਾ, ਤੇ ਇਹਨੂੰ ਮੈਂ ਕਹਿੰਦਾ ਨਾ ਰੀਲ ਬਣਾਉਣੀ ਆ, ਤੇ ਕਿਉਂਕਿ ਮੈਂ ਤੇਰੇ ਨਾਲ ਕੋਈ ਰੀਲ ਨਹੀਂ ਬਣਾਉਣੀ ਹੈਗੀ। ਜਦੋਂ ਮੈਂ ਇਹਨੂੰ ਕਹਿੰਦਾ ਨਾ ਸਮ ਟਾਈਮ ਯਾਰ ਮੈਨੂੰ ਹੁਣ ਜ਼ਰੂਰੀ ਤੂੰ ਚਾਹੀਦੀ ਆ, ਚਾਹੇ ਜਿੱਥੇ ਮਰਜ਼ੀ ਹੋਵੇ ਵੀਰੇ। ਜਿਵੇਂ ਆਪਣਾ ਅੱਜ interview ਕਰਨਾ ਸੀਗਾ ਰਾਤ ਦੀ, ਤੁਹਾਨੂੰ ਪਤਾ ਹਰਪ੍ਰੀਤ ਦੀਦੀ ਨੇ ਆਉਣਾ ਸੀਗਾ, ਬਟ ਉਹਦੀ ਜਗ੍ਹਾ ਹੀ ਇਹਨੂੰ ਰਾਤ ਮੈਂ 11:30 ਮੈਸੇਜ ਕੀਤਾ, ਇਹ ਨਾਭੇ ਕੋਲ ਸੀਗੀ, ਤੇ ਇਹਨੂੰ ਮੈਂ ਮੈਸੇਜ ਕੀਤਾ, ਮੈਂ ਕਿਹਾ ਪ੍ਰਨੀਤ ਐਂ ਕਰਕੇ ਐਂ ਗੱਲ ਹੋ ਗਈ। ਕਹਿੰਦੀ ਤੂੰ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਤੂੰ ਸੋ ਜਾ ਬਸ, ਮੈਂ ਜਿੱਦਾਂ ਮਰਜ਼ੀ ਕਰਕੇ ਮਾਰਨਿੰਗ ਤੇਰੇ ਕੋਲ ਪਹੁੰਚ ਜੂੰਗੀ।
ਜੀ ਜੀ।
ਹਾਂਜੀ।
ਮੈਡਮ, ਤੁਸੀਂ ਦੱਸੋ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਲੜਾਕੂ ਸਭ ਤੋਂ ਜ਼ਿਆਦਾ ਤੁਸੀਂ ਹੋ, ਫਿਰ ਤੁਸੀਂ ਜ਼ਿਆਦਾ ਲੜਦੇ ਹੋ?
ਮੈਂ ਲੜਦੀ ਨਹੀਂ, ਮੈਂ ਸਮਝਾਉਂਦੀ ਹਾਂ ਇਹਨੂੰ, ਲੱਗਦਾ ਮੈਂ ਲੜਦੀ ਹਾਂ, ਬਟ ਮੈਂ ਲੜਦੀ ਨਹੀਂ ਹੈਗੀ। ਫਿਰ ਐਵੇਂ ਚੰਗਾ ਥੋੜ੍ਹੀ ਲੱਗਦਾ ਬਾਰ ਬਾਰ ਆਪਾਂ ਸੈਡ ਸੈਡ ਸਟੋਰੀਆਂ ਪਾ ਕੇ ਲੋਕਾਂ ਨੂੰ ਦੱਸੀਏ ਕਿ ਅੱਜ ਮੈਂ ਸੈਡ ਆ, ਮੈਂ ਰੋ ਰਿਹਾ, ਜਾਂ ਫਿਰ ਮੈਂ ਹਾਈਲਾਈਟ ਬਣਾ ਦਾਂ ਉਹਦਾ, ਚੰਗਾ ਨਹੀਂ ਲੱਗਦਾ ਐਵੇਂ।
ਜੀ। ਦੋਨਾਂ ਦੇ ਵਿੱਚੋਂ ਜ਼ਿਆਦਾ ਕੌਣ ਬੋਲਦਾ ਮੈਡਮ?
ਇਹੀ ਬੋਲਦੇ ਆ।
ਕੀ ਬੋਲਦੇ ਨੇ ਜ਼ਿਆਦਾ?
ਇਹ ਤਾਂ ਮੈਨੂੰ ਪਤਾ ਨਹੀਂ, ਮੈਂ ਸਾਰਾ ਦਿਨ ਬੋਲਦੇ ਰਹਿੰਦੇ ਆ, ਬਟ ਇਹਨਾਂ ਦਾ ਮੇਨ ਫੋਕਸ ਆਪਣੇ Instagram 'ਤੇ ਰਹਿੰਦਾ। ਅੱਜ ਮੈਂ ਸਟੋਰੀ ਦੇ ਵਿਊ ਦੇਖੇ ਨਾ ਕਿੰਨੇ ਹੋ ਗਏ, ਅੱਜ ਮੇਰੀ ਰੀਲ ਪਤਾ ਕਿੰਨੀ ਚੱਲ ਪਈ, ਇਹਨਾਂ ਦਾ ਇਹ ਚੀਜ਼ ਰਹਿੰਦੀ ਹੈ ਬਸ। ਔਰ ਮੈਨੂੰ ਮਤਲਬ ਵਧੀਆ ਵੀ ਲੱਗਦਾ ਕਿ ਜਦੋਂ ਖੁਸ਼ ਰਹਿੰਦੇ ਆ।
ਜੀ, ਵੇਟ ਕੌਣ ਕਰਵਾਉਂਦਾ ਜਦੋਂ ਰੀਲਸ ਬਣਾਉਣੀ ਹੋਵੇ ਫਿਰ? ਜਾਂ ਤੁਸੀਂ ਉਹਨਾਂ ਦੀ ਵੇਟ ਕਰਦੇ ਜਾਂ ਉਹ ਤੁਹਾਡੀ ਵੇਟ ਕਰਦੇ?
ਚਾਹੇ ਰੀਲ ਹੋਵੇ ਚਾਹੇ ਸ਼ੂਟ ਹੋਵੇ, ਮੈਨੂੰ ਨਾ ਇੱਕ ਟਾਈਮ ਦੇ ਦਿੰਦੇ ਆ ਕਿ ਵੀ ਤੂੰ 3 ਵਜੇ ਚਾਹੀਦੀ ਆ, ਮੈਂ ਉਸ ਤੋਂ ਪਹਿਲਾਂ ਹੀ ਆ ਜਾਂਦੀ ਹਾਂ, ਬਟ ਇਹ ਨਾ ਉਹ ਟਾਈਮ 'ਤੇ ਵੀ ਨਹੀਂ ਆਉਂਦੇ। ਮੈਨੂੰ ਐਟਲੀਸਟ 2 ਘੰਟੇ ਤਾਂ ਖੜ੍ਹਨਾ ਹੀ ਪੈਂਦਾ ਉੱਥੇ।
ਜੀ, ਫਿਰ ਗੁੱਸਾ ਕਿੰਨਾ ਕੁ ਆਉਂਦਾ ਤੁਹਾਨੂੰ?
ਬਹੁਤ, ਮੈਂ ਬਹੁਤ ਦਿਨ ਫਿਰ ਨਾ ਪੂਰਾ ਦਿਨ ਦਾ ਮਜ਼ਾ ਹੀ ਖਰਾਬ ਕਰ ਦਿੰਦੀ ਹੁੰਦੀ ਸ਼ੂਟ 'ਤੇ।
ਜੀ ਬਾਈ ਜੀ, ਕਿਉਂ ਲੇਟ ਕਿਉਂ ਜਾਂਦੇ ਹੋ? ਦੱਸਦੇ ਪਏ ਕਿ ਤੁਸੀਂ ਲੇਟ ਪਹੁੰਚਦੇ ਹੋ।
ਕੀ ਗੱਲ ਹੁੰਦੀ ਸਮ ਟਾਈਮ ਨਾ, ਤੁਹਾਨੂੰ ਪਤਾ ਮੁੰਡਿਆਂ ਨੂੰ ਮਾੜਾ ਮੋਟਾ ਜਿਵੇਂ ਕੁੜੀਆਂ ਦਾ ਸਰ ਜਾਂਦਾ ਵੀ ਥੋੜਾ ਬਹੁਤ ਤਿਆਰ ਹੋਣੇ, ਚਲੋ ਵਾਲਾਂ 'ਚ ਕੰਘਾ ਫੇਰ ਲਿਆ ਵੀ ਵਾਲ ਸੈੱਟ ਨੇ। ਸਮ ਟਾਈਮ ਇਦਾਂ ਦਾ ਵਾਲ ਸੈੱਟ ਨਹੀਂ ਆਉਂਦੇ, ਸੈੱਟ ਨਹੀਂ ਆਉਂਦੇ, ਕੀ ਕਰੀਏ ਹੁਣ, ਸ਼ੂਟ ਵੀ ਕਰਨਾ ਹੈ ਵੀ ਵਾਲ ਵੀ ਨਹੀਂ ਸੈੱਟ ਆ ਰਹੇ ਹੈਗੇ, ਤਾਂ ਕਰਕੇ ਖਿੱਚ ਚੜ ਜਾਂਦੀ ਆ, ਇਹਦੇ ਕਰਕੇ ਲੇਟ ਹੋ ਜਾਂਦੀ ਆ ਮੇਰੇ ਕੋਲੋਂ।
ਤੁਹਾਡਾ ਤਾਂ ਨਹੀਂ ਆਂਢ ਗੁਆਂਢ ਬਾਈ ਜੀ ਕਹਿੰਦਾ ਕਿ ਕੁੜੀ ਦੇ ਨਾਲ ਵੀਡੀਓ ਬਣਾਉਂਦੇ ਹੋ ਜਾਂ ਗਲਤ ਸੋਚਦੇ ਨੇ?
ਵੀਰੇ ਸੱਚੀ ਗੱਲ ਦੱਸਾਂ, ਮੈਨੂੰ ਮੇਰਾ ਗਵਾਂਢੀ ਕੋਈ ਨਹੀਂ ਜਾਣਦਾ ਹੈਗਾ। ਮਤਲਬ ਮੈਂ ਘਰ ਤੋਂ ਬਾਹਰ ਨਿਕਲਦਾ ਨਹੀਂ, ਮੇਰੇ ਪੇਰੈਂਟਸ ਨੇ ਇੱਦਾਂ ਕਹਿਣਾ ਤੁਹਾਡੇ ਕੋਲ ਕੋਈ ਬੇਟਾ ਜਾਂ ਬੇਟੀ ਹੈਗੀ ਆ ਜਾਂ ਨਹੀਂ, because ਮੈਨੂੰ ਨਾ ਉਹ ਚੀਜ਼ ਪਸੰਦ ਨਹੀਂ ਵੀ ਆਪਾਂ ਅੱਜ ਹੁਣ ਪਤਾ ਕੀ ਗੱਲ ਹੈ ਵੀਰੇ, ਜਦੋਂ ਆਪਾਂ ਛੋਟੇ ਹੁੰਦੇ ਹੀ ਵੀ ਘਰ ਦੇ ਬਾਹਰ ਘੁੰਮਦੇ ਆਪਾਂ ਚੰਗੇ ਲੱਗਦੇ, ਜਦੋਂ ਵੱਡੇ ਹੁੰਦੇ ਹਾਂ, ਮਤਲਬ ਘਰਾਂ ਦੇ ਬਾਹਰ ਖੜ੍ਹਿਆਂ ਤਾਂ ਲੋਕ ਸਮਝਦੇ ਲੋਫਰ ਆ ਇੱਕ ਤਰ੍ਹਾਂ ਦਾ, ਤਾਂ ਉਹ ਚੀਜ਼ ਚੰਗੀ ਨਹੀਂ ਲੱਗਦੀ ਹੈਗੀ। ਹਾਂਜੀ।
ਬਾਈ ਜੀ, ਸ਼ੌਂਕ ਕੀ ਨੇ? ਆਉਣ ਵਾਲੇ ਭਵਿੱਖ ਦਾ ਸੁਪਨਾ ਕੀ ਦੇਖਦੇ ਹੋ ਤੁਸੀਂ?
ਹੁਣ ਬਸ ਆਉਣ ਵਾਲੇ ਭਵਿੱਖ 'ਚ ਇੱਦਾਂ ਵੀ ਬੜਾ ਛੇਤੀ ਛੇਤੀ ਬਾਹਰ ਚਲੇ ਜਾਵਾਂ ਅਤੇ ਉੱਥੇ ਜਾ ਕੇ ਕੁਛ ਇੱਦਾਂ ਦਾ ਕੰਸੈਪਟ ਤਿਆਰ ਕਰਿਆ ਕਰਾਂ, ਵਧੀਆ ਵਧੀਆ ਵੀ ਵੱਡੇ ਲੈਵਲ 'ਤੇ ਕਰਾਂ ਕੁਛ ਇੱਦਾਂ ਦਾ, ਅਤੇ ਬਸ ਆਹ ਚੀਜ਼ ਸੋਚੀ ਹੋਈ ਹਾਲੇ ਤਾਂ।
ਬਾਹਰ ਜਾ ਕੇ ਵੀ ਇਹੀ ਕੰਮ ਕਰੋਗੇ ਬਾਈ ਜੀ?
ਹਾਂਜੀ ਵੀਰੇ, ਪਹਿਲਾਂ ਪਹਿਲਾਂ ਚਲੋ ਤੁਹਾਨੂੰ ਪਤਾ ਬਾਹਰ ਜਾ ਕੇ ਸਟਰਗਲ ਹੁੰਦੀ ਹੁੰਦੀ ਹੈ, ਅਤੇ ਉਸ ਤੋਂ ਬਾਅਦ ਜਦੋਂ ਬਾਹਰ ਚਲਿਆ ਗਿਆ, ਚਲੋ ਮਤਲਬ ਇੱਕ ਥਾਂ ਮੈਨੂੰ ਲੱਗ ਗਿਆ ਪਤਾ ਮੇਰੇ ਪੈਰ ਟਿਕ ਗਏ ਇੱਥੇ, ਹੁਣ ਮੈਂ ਅੱਗੇ ਕੁਛ ਵੀ ਕਰ ਸਕਦਾ, ਤਾਂ ਮੈਂ ਦੁਬਾਰਾ ਚੀਜ਼ ਨੂੰ ਕੰਟੀਨਿਊ ਜ਼ਰੂਰ ਕਰੂੰਗਾ।
ਜੀ ਮੈਡਮ, ਤੁਸੀਂ ਆਉਣ ਵਾਲੇ ਭਵਿੱਖ ਨੂੰ ਲੈ ਕੇ ਸੁਪਨੇ ਕੀ ਦੇਖਦੇ ਹੋ?
ਮੈਂ ਐਕਟਰ ਹੀ ਬਣਨਾ, ਬਟ ਫਿਲਹਾਲ ਮੇਰਾ ਇਸ ਚੀਜ਼ ਤੋਂ ਕਾਫੀ ਜ਼ਿਆਦਾ ਮਨ ਖਰਾਬ ਹੋ ਗਿਆ, ਇਸ ਲਈ ਮੈਂ ਐਕਟਰ ਨਹੀਂ ਬਣਨਾ ਹੁਣ।
ਮੈਡਮ, ਤੁਸੀਂ ਇੱਕ ਕੁੜੀ ਹੋ, ਸਰਵਾਈਵ ਕਰਦੇ ਹੋ, ਕਿੰਨਾ ਕੁ ਔਖਾ ਤੁਹਾਡੇ ਲਈ?
ਮੈਨੂੰ ਹੁਣ ਕੁਛ ਫੀਲ ਹੀ ਨਹੀਂ ਹੁੰਦਾ, ਪਹਿਲਾਂ ਹੁੰਦਾ ਸੀ ਬਹੁਤ, ਪਹਿਲਾਂ ਬਹੁਤ ਔਖਾ ਹੁੰਦਾ ਸੀ। ਮੈਂ ਸਮ ਟਾਈਮ ਇਹਨਾਂ ਨੂੰ ਵੀ ਕਹਿੰਦੀ ਸੀ ਕਿ ਮੈਂ ਸ਼ੂਟ ਨਹੀਂ ਕਰਨਾ, ਮੈਂ ਰੀਲ ਨਹੀਂ ਬਣਾਉਣੀ, ਮੈਂ ਆਪਣੇ ਇੰਸਟਾ YouTube ਸਭ ਬੰਦ ਕਰ ਦੇਣਾ, ਬਟ ਫਿਲਹਾਲ ਦੇ ਟਾਈਮ 'ਚ ਕੁਛ ਵੀ ਨਹੀਂ ਹੁੰਦਾ ਇੱਦਾਂ, ਪਹਿਲਾਂ ਹੀ ਸੀ ਸਭ ਕੁਛ।
ਸੋ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਨੈਗੇਟਿਵ ਕਮੈਂਟ ਕਰਦੇ ਨੇ, couple ਦੇ ਤੌਰ ਤੇ ਦੇਖਦੇ ਹੋ, ਅਸਲ ਦੇ ਵਿੱਚ ਤੁਸੀਂ ਸੱਚੇ ਦੋਸਤ ਹੋ?
ਇੱਕੋ ਚੀਜ਼ ਕਹਿਣਾ ਚਾਹੂੰਗੀ, ਕਿਸੇ ਨੂੰ ਜੱਜ ਨਹੀਂ ਕਰਨਾ ਚਾਹੀਦਾ, ਪਹਿਲਾਂ ਉਹਨਾਂ ਦੀ ਪਰਸਨਲ ਲਾਈਫ ਦੇ ਵਿੱਚ ਜਾ ਕੇ ਦੇਖ ਲਿਆ ਕਰੋ, ਕਿਉਂਕਿ ਹਰ ਕਿਸੇ ਦੀ ਲਾਈਫ ਨੋਰਮਲ ਨਹੀਂ ਹੁੰਦੀ, ਸਭ ਦੀ ਲਾਈਫ 'ਚ ਕੁਛ ਨਾ ਕੁਛ ਚੱਲਦਾ ਹੀ ਹੁੰਦਾ। ਅਤੇ ਇੱਕ ਨਾ ਬੰਦਾ ਪਹਿਲਾਂ ਹੀ ਉੱਦਾਂ ਹੋਵੇ ਅਤੇ ਤੁਸੀਂ ਐਵੇਂ ਕੁਛ ਕਹਿ ਦਿਓ ਉਹਨਾਂ ਨੂੰ, ਫਿਰ ਉਹ ਹੋਰ ਦਿਮਾਗ ਖਰਾਬ ਹੋ ਜਾਂਦਾ। ਮਤਲਬ ਕਮੈਂਟ ਨਹੀਂ ਕਰਨੇ ਚਾਹੀਦੇ ਕਿਸੇ ਨੂੰ ਬੈਡ।
ਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ ਲਾਸਟ ਦੇ ਵਿੱਚ?
ਲਾਸਟ ਵਿੱਚ ਵੀ ਜਿਹੜੀ ਗੱਲ ਇਹਨੇ ਕਹੀਆਂ ਨੇ, ਮਤਲਬ ਠੀਕ ਕਹੀਆਂ ਨੇ ਯਾਰ, ਲੋਕ ਕਮੈਂਟ ਜੱਜ ਕਰਦੇ ਨੇ, ਗਲਤ ਕਰਦੇ ਨੇ ਚੀਜ਼ਾਂ ਨੂੰ, ਮਤਲਬ ਸੋਚੋ ਪਹਿਲਾਂ ਉਹਨਾਂ ਬਾਰੇ ਕੀ ਆ, because ਮੈਨੂੰ ਪਤਾ ਯਾਰ ਇਹ ਚੀਜ਼ ਜਿਹੜੀ ਨਾ ਮਤਲਬ ਜਦੋਂ ਇਹ ਤੰਗ ਹੁੰਦੀ ਹੈ ਕੁਛ ਵੀ, ਇਹਨੂੰ ਸੈਡ ਹੁੰਦੀ ਹੈ, ਇਹਨੇ ਮੈਨੂੰ ਕੁਛ ਨਹੀਂ ਦੱਸਣਾ ਹੈਗਾ, ਇਹਨੇ ਮੇਰੀ ਸੁਣ ਲੈਣੀ ਆ ਉੱਥੇ ਵੀ ਤੂੰ ਇੱਦਾਂ ਇੱਦਾਂ ਕਰ ਰਿਹਾ, ਬਟ ਇਹਨੂੰ ਜਿੰਨਾ ਮਰਜ਼ੀ ਮੈਂ ਜ਼ੋਰ ਲਾ ਲਾ ਵੀ ਤੂੰ ਮੈਨੂੰ ਦੱਸ ਦੇ ਤੇਰੇ 'ਚ ਕੀ ਗੱਲ ਆ, ਵੀ ਤੂੰ ਕਿਉਂ ਸੈਡ ਆ, ਇਹ ਕੁਛ ਵੀ ਨਹੀਂ ਦੱਸਦੇ। ਮੈਨੂੰ ਜ਼ਿਆਦਾ ਪਤਾ ਵੀ ਇਹ ਕਮੈਂਟਾਂ ਕਰਕੇ ਹੀ ਥੋੜ੍ਹਾ ਬਹੁਤਾ ਮਤਲਬ ਨੈਗੇਟਿਵ ਸੋਚ ਲੈਂਦੇ, ਤਾਂ ਕਰਕੇ ਮੈਨੂੰ ਕਹਿੰਦੇ ਮੈਂ YouTube ਬੰਦ ਕਰਨਾ, Instagram ਬੰਦ ਕਰਨਾ।
ਇੱਕ ਦਿਨ ਇਹ ਕਰਨ ਵੀ ਲੱਗੀ ਸੀਗੀ, ਤਾਂ ਮੈਂ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਇਦਾਂ ਦੇ ਕਮੈਂਟ ਨਾ ਕਰਿਆ ਕਰੋ, because ਤੁਸੀਂ ਤਾਂ ਕੁਝ ਕਰਨਾ ਨਹੀਂ ਹੈਗਾ, ਇਦਾਂ ਤੁਸੀਂ ਕਮੈਂਟ ਕਰ ਦੋਗੇ ਜੀ ਇੱਕ ਤਿੰਨ ਚਾਰ ਅੱਖਰਾਂ ਦੇ, ਪਰ ਉਹ ਤਿੰਨ ਚਾਰ ਅੱਖਰਾਂ ਦੇ ਕਮੈਂਟਾਂ ਕਰਕੇ ਨਾ ਕਿਸੇ ਮਤਲਬ ਜ਼ਿੰਦਗੀ ਖਰਾਬ ਹੋ ਜਾਂਦੀ ਇੱਕ ਤਰ੍ਹਾਂ ਦੀ, ਵੀ ਬੰਦਾ ਨਾ ਆਪਣੀ ਲਾਈਨ ਤੋਂ ਹਟ ਕੇ ਕਿਸੇ ਹੋਰ ਲਾਈਨ ਦੇ ਵਿੱਚ, ਗਲਤ ਲਾਈਨ ਦੇ ਵਿੱਚ ਨਸ਼ੇ ਦੇ ਪੈ ਜੇ ਤਾਂ ਵੀ ਲੋਕ ਮਾੜਾ ਕਹਿੰਦੇ ਨੇ, ਜੇ ਆਪਾਂ ਵੀਡੀਓ ਬਣਾਉਂਦੇ ਲੋਕ ਤਾਂ ਵੀ ਮਾੜਾ ਕਹਿੰਦੇ ਨੇ। ਤਾਂ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਕੁਝ ਕਹਿਣ ਤੋਂ ਪਹਿਲਾਂ।
ਜੀ ਮੈਡਮ ਜੀ, ਜਿਸ ਤਰ੍ਹਾਂ ਬਾਈ ਜੀ ਨੇ ਦੱਸਿਆ ਕਿ ਤੁਸੀਂ ਬਹੁਤ ਇਰੀਟੇਟ ਹੋ ਗਏ ਸੀਗੇ, YouTube ਬੰਦ ਕਰਨ ਤੇ ਆ ਗਏ ਸੀਗੇ ਲੋਕਾਂ ਦੇ ਬੈਡ ਕਮੈਂਟ ਨੂੰ ਲੈ ਕੇ।
ਮੈਂ ਕਰਨ ਹੀ ਲੱਗੀ ਸੀ, ਬਟ ਇਹਨਾਂ ਨੇ ਕਰਨ ਨਹੀਂ ਦਿੱਤਾ ਕੁਛ ਵੀ। ਮੈਂ ਸ਼ੂਟ ਵੀ ਬੰਦ ਕਰਤੇ ਸੀਗੇ ਕਾਫੀ ਟਾਈਮ ਲਈ। ਮੈਂ ਇੱਕ ਮਹੀਨਾ ਖਰੜ ਵੀ ਚਲੀ ਗਈ ਸੀ, ਬਟ ਮੈਂ ਫਿਰ ਵੀ ਵਾਪਸ ਆ ਕੇ ਆਪਣਾ ਕੰਮ ਫਿਰ ਤੋਂ ਸਟਾਰਟ ਕਰ ਲਿਆ।
ਸੋ ਬਹੁਤ ਬਹੁਤ ਧੰਨਵਾਦ ਸਮਾਂ ਦੇ।
Thank you so much ਵੀਰੇ।
Thank you.
ਸੋ ਤੁਹਾਡੀ ਮੁਲਾਕਾਤ ਰੀਲਸ ਸਟਾਰ ਦੇ ਨਾਲ ਕਰਵਾਈ, ਜਿਨ੍ਹਾਂ ਨੂੰ ਲੋਕ couple ਦੇ ਜ਼ਰੀਏ ਵੀਡੀਓ ਦੇ ਵਿੱਚ ਦੇਖਦੇ ਨੇ, ਪਰ ਅਸਲ ਦੇ ਵਿੱਚ ਸੱਚੇ ਦੋਸਤ ਨੇ। ਜੋ ਨੈਗੇਟਿਵ ਕਮੈਂਟ ਕਰਦੇ ਨੇ ਜਾਂ ਪੋਜ਼ਿਟਿਵ ਕਮੈਂਟ ਕਰਦੇ ਨੇ, ਉਹਨਾਂ ਨੂੰ ਵੀ ਇਹਨਾਂ ਨੇ ਬਹੁਤ ਚੰਗਾ ਮੈਸੇਜ ਦਿੱਤਾ ਹੈ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ। ਜੁੜੇ ਰਹੋ awaam media ਦੇ ਨਾਲ।